ਵਕਤ ਵਿਦੇਸ਼ ਦੀ ਧਰਤੀ ਤੇ ਨੇ ਮਾਵੀ ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ ਜੋ ਫੈਸਲਾ ਹੋਇਆ, ਮੈਡਮ ਪਰਮ ਜੀ ਨੇ, ਕਾਰਜਕਾਰੀ ਪ੍ਰਧਾਨ ਇਸ ਵਕਤ, ਆਪਣੇ ਮੈਂਬਰਾਂ ਨਾਲ ਜੋ ਰਾਏ ਕਰਕੇ ਇਹ ਮਾਣ ਬਖਸ਼ਿਆ, ਉਹਦੇ ਲਈ ਮੈਂ ਪੂਰੀ ਸਭਾ ਦਾ, ਮੈਂਬਰਾਂ ਦਾ ਔਰ ਇਸ ਜਿਹੜੇ ਲਾਇਬ੍ਰੇਰੀ ਦੇ ਸਰਦਾਰ ਡਾਕਟਰ ਮੀਜਾ ਸਿੰਘ ਜੀ ਸਹਿਯੋਗ ਦੇ ਰਹੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਪਹਿਲਾਂ ਮੈਂ ਉਹਨਾਂ ਨੂੰ ਨਮਸਕਾਰ ਹੈ, ਸਿਜਦਾ ਹੈ, ਜਿਨ੍ਹਾਂ ਨੇ ਇੰਨੀਆਂ ਪਿਆਰੀਆਂ ਰੂਹਾਂ ਦੇ ਦਰਸ਼ਨ ਕਰਵਾਏ। ਅੱਜ ਦੀ ਪ੍ਰਧਾਨਗੀ ਮੰਡਲ ਵਿੱਚ ਸੁਸ਼ੋਭਿਤ ਵੱਡੇ ਮਨੁੱਖ ਡਾਕਟਰ ਸ਼ਿੰਦਰਪਾਲ ਜੀ। ਮੈਂ ਹੋਰ ਕੋਈ ਵਿਸ਼ੇਸ਼ਣ ਨਹੀਂ ਲਾਉਂਦਾ ਗਾ। ਔਰ ਮੈਨੂੰ ਇਹ ਵੀ ਪਤਾ, ਜੇ ਮੈਂ ਜੇ ਮੈਂ ਕਿਸੇ ਹੋਰ ਲਈ ਇਹ ਸ਼ਬਦ ਵਰਤਿਆ ਹੁੰਦਾ, ਉਹਨੇ ਕਹਿਣਾ ਸੀ ਮੈਨੂੰ ਡਾਕਟਰ ਨਹੀਂ ਲਿਖਿਆ, ਮੈਨੂੰ ਪ੍ਰਿੰਸੀਪਲ ਨਹੀਂ ਲਿਖਿਆ ਗਾ। ਇਹ ਡਾਕਟਰ ਸਾਹਿਬ ਹੀ ਸਮਝ ਸਕਦੇ ਨੇ ਇਹ ਗੱਲ ਨੂੰ। ਉਹ ਨਿੱਕੀ ਜਿਹੀ ਗੱਲ ਤੇ ਰੌਲਾ ਪਾ ਲੈਂਦੇ ਨੇ, ਉਹ ਬੜੇ ਛੋਟੇ ਹੁੰਦੇ ਨੇ ਜੀ। ਜੀ, ਮੈਂ ਬੌਣਿਆਂ 'ਚ ਕਾਫੀ ਵਿਚਰਿਆ, ਮੈਨੂੰ ਪਤਾ ਲੱਗ ਜਾਂਦਾ। ਸੋ ਮੇਰੇ ਵੱਡੇ ਵੀਰ, ਬਹੁਤ ਹੀ ਪਿਆਰੀ ਸ਼ਖਸੀਅਤ ਦੇ ਮਾਲਕ, ਵਿਕਾਸ ਦੇ ਨਕਸ਼ ਡਾਕਟਰ ਦਵਿੰਦਰ ਬੋਹਾ ਜੀ, ਪੱਤਰਕਾਰੀ ਦੇ ਖੇਤਰ ਵਿੱਚ ਇਮਾਨਦਾਰੀ ਔਰ ਬੇਬਾਕੀ, ਸੱਚ ਨੂੰ ਨਾਲ ਲੈ ਕੇ ਚੱਲਣ ਵਾਲੇ ਮੇਰੇ ਵੀਰ ਸ਼੍ਰੀ ਦੀਪਕ ਸ਼ਰਮਾ ਚਨਾਰਥਲ ਜੀ, ਔਰ ਅੱਜ ਦੀ ਸੰਚਾਲਨ ਦੀ ਸੇਵਾ ਕਰ ਰਹੇ ਦਰਸ਼ਨ ਸਿੰਘ ਸਿੱਧੂ ਸਾਹਿਬ। ਪਤੰਗ ਜੀ ਨੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ। ਬਹੁਤ ਭਾਵਪੂਰਨ ਸ਼ਬਦਾਂ ਦੇ ਵਿੱਚ ਸਿੱਖ ਇਤਿਹਾਸ, ਸੱਚ, ਗੌਰਵਤਾ ਔਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਨਤਮਸਤਕ ਹੋਏ ਅਸੀਂ ਉਹਨਾਂ ਦੇ ਬਹਾਨੇ। ਸ਼ੁਕਰੀਆ ਜੀ। ਔਰ ਉਸ ਤੋਂ ਬਾਅਦ ਮੈਡਮ ਪਰਮ ਹੋਰਾਂ ਨੇ ਕੁਝ ਜਾਣ ਪਛਾਣ ਕਰਵਾਈ, ਧੰਨਵਾਦ ਹੈ ਜੀ। ਮੇਰੇ ਸਾਹਮਣੇ ਮੇਰੇ ਸੱਦੇ ਤੇ, ਮੈਂ ਕੱਲ੍ਹ ਹੀ ਸੱਦਾ ਦਿੱਤਾ ਸੀਗਾ, ਮੇਰੇ ਭੈਣ ਜੀ ਨੇ, ਮਤਲਬ ਰਿਸ਼ਤੇ ਕਿਵੇਂ ਬਣਦੇ ਨੇ, ਮੈਂ ਹੈਰਾਨ ਹਾਂ ਇਸ ਗੱਲੋਂ ਵੀ ਸਰਦਾਰ ਜੋਰਾ ਸਿੰਘ ਬੜੇ ਵੱਡੇ ਕਹਾਣੀਕਾਰ ਹੋਏ ਨੇ ਕੋਟਕਪੂਰਾ ਦੇ। ਔਰ ਇੱਕ ਵਾਰ ਮੈਂ ਘਰ ਗਿਆ ਤੇ ਇਹ ਭੈਣ ਕਮਲਜੀਤ ਬੜੀ ਭੱਜ ਕੇ ਆਏ ਔਰ ਲਿਪਟ ਗਏ। ਮੈਂ ਕਿਹਾ ਮੈਨੂੰ ਜਾਣਦੇ ਨਹੀਂ ਸੀਗੇ ਇਹ, ਕਹਿੰਦੇ ਮੇਰਾ ਵੀਰ ਹੈ। ਔਰ ਬਾਅਦ ਚ ਮੈਂ ਪਤਾ ਲੱਗਿਆ ਕਿ ਉਹ ਵੀਰ ਦੀ ਡੈਥ ਹੋ ਗਈ ਸੀ ਇਹਨਾਂ ਦੀ ਕੁਝ ਸਮਾਂ ਪਹਿਲਾਂ। ਰਿਸ਼ਤੇ ਕਿਵੇਂ ਬਣਦੇ ਨੇ, ਮਤਲਬ ਉਹ ਕਿਵੇਂ ਦੇਖਿਆ ਉਹਨਾਂ ਨੇ, ਤੇ ਉਸ ਤੋਂ ਬਾਅਦ ਹੀ ਉਸੇ ਤਰ੍ਹਾਂ ਹੀ ਭੈਣ ਵਰਗਾ ਪਿਆਰ ਦੇ ਰਹੇ ਨੇ। ਨਾਲ ਚਰਨਜੀਤ ਸਿੰਘ ਬਰਾੜ ਸਾਹਿਬ ਆਏ ਨੇ, ਸ਼ੁਕਰੀਆ ਜੀ, ਤੁਸੀਂ ਨਿੱਕੇ ਜਿਹੇ ਸੱਦੇ ਤੇ ਪਹੁੰਚੇ ਹੋ। ਔਰ ਮੇਰੇ ਨਾਲ ਆਏ ਮੈਡਮ ਜਤਿੰਦਰ ਮਾਹਲ, ਕਹਾਣੀਕਾਰਾਂ ਨੇ ਬਹੁਤ ਵੱਡੇ, ਏਡੀਓ ਸਿਲੈਕਟ ਹੋਈਆਂ ਨੇ ਬੇਟੀਆਂ ਦੋ, ਸਾਡੇ ਪਿੰਡ ਦੀਆਂ ਨੇ, ਸਾਡੀਆਂ ਸਟੂਡੈਂਟਸ ਨੇ। ਇਹ ਕਹਿੰਦੀ ਅਸੀਂ ਵੀ ਨਾਲ ਜਾਣਾ ਹੈਗਾ ਡਾਕਟਰ ਸਾਹਿਬ, ਮਨਦੀਪ ਤੇ ਸੁਖਵਿੰਦਰ ਜੀ, ਗੁਰਤਾਰਨ ਸਾਡਾ ਪਿਆਰਾ ਬੱਚਾ, ਔਰ ਡਾਕਟਰ ਜਲੌਰ ਸਿੰਘ ਖੀਵਾ, ਜਿਨ੍ਹਾਂ ਦੀਆਂ ਜਿਨ੍ਹਾਂ ਦੀ ਉਂਗਲੀ ਫੜ ਕੇ ਬਹੁਤ ਕੁਝ ਹਾਸਲ ਕੀਤਾ ਹੈ।
ਬਹੁਤ ਬਹੁਤ ਸਵਾਗਤ ਹੈ।
ਤੇ ਮੇਰੇ ਸਤਿਕਾਰਤ ਇਸ ਸਭਾ ਦੇ ਮੈਂਬਰਾਂ ਜਿਨ੍ਹਾਂ ਨੇ ਇਸ ਪ੍ਰੋਗਰਾਮ ਬਾਰੇ ਜਾਣਕਾਰੀ ਦਿੱਤੀ, ਮੈਡਮ ਸਿਮਰਜੀਤ ਗਰੇਵਾਲ ਜੀ, ਮੈਡਮ ਰਮਨਦੀਪ ਰਮਨੀਕ, ਸ਼ੁਕਰੀਆ ਤੁਹਾਡਾ ਜੀ। ਮੈਡਮ ਦਵਿੰਦਰ ਢਿੱਲੋਂ ਜੀ, ਜਿਨ੍ਹਾਂ ਨੇ ਇੰਨੀ ਖੂਬਸੂਰਤ ਅੰਦਾਜ਼ ਦੇ ਵਿੱਚ ਉਹਨਾਂ ਸ਼ਬਦਾਂ ਨੂੰ ਜੀਵੰਤ ਕੀਤਾ, ਸ਼ੁਕਰੀਆ ਜੀ, ਹੈਂ, ਬਹੁਤ ਧੰਨਵਾਦ ਤੁਹਾਡਾ। ਬਾਕੀ ਨਾਮ ਮੈਥੋਂ ਵਿਸਰ ਗਏ ਹੋਣ ਤਾਂ ਮੈਂ ਮਾਫੀ ਦੇਣੀ ਮੈਨੂੰ, ਕਿਉਂਕਿ ਮੈਂ ਨਤਮਸਤਕ ਹਾਂ ਸਭ ਲਈ। ਔਰ ਮੈਡਮ ਰਾਜਵੀਰ ਬੈਠੇ ਨੇ, ਉਹ ਮਿਸਿਸ ਸ਼ਿੰਦਰਪਾਲ ਜੀ, ਸ਼ੁਕਰੀਆ ਜੀ ਤੁਸੀਂ ਆਏ, ਤੁਹਾਡੀ ਸਿਹਤਯਾਬੀ ਲਈ ਦੁਆ ਕਰਦੇ ਹਾਂ। ਤੇ ਆਪਾਂ ਕੁਝ ਗੱਲਾਂ ਮੈਨੂੰ ਲੱਗਦਾ ਕਿ ਜਾਣ ਪਛਾਣ ਵਾਲੀਆਂ ਤਾਂ ਕਰ ਹੀ ਦਿੱਤੀਆਂ ਨੇ, ਤੇ ਥੋੜ੍ਹਾ ਜਿਹਾ ਮੈਂ ਆਪਣੇ ਜੀਵਨ ਬਾਰੇ ਦੱਸ ਕੇ, ਕਿਉਂਕਿ ਮੈਨੂੰ ਮੈਡਮ ਪਰਮ ਹੋਰਾਂ ਨੇ ਕਿਹਾ ਸੀ ਕਿ ਤੁਸੀਂ ਥੋੜ੍ਹੀਆਂ ਜਿਹੀਆਂ ਗੱਲਾਂ ਆਪਣੇ ਬਾਰੇ, ਜਿਹੜਾ ਜਿੱਥੋਂ ਸਫ਼ਰ ਸ਼ੁਰੂ ਕੀਤਾ ਇਹ ਗੱਲਾਂ ਕਰਨੀਆਂ ਨੇ। ਬੜਾ ਛੋਟਾ ਜਿਹਾ ਪਿੰਡ ਹੈ ਜੀ ਸਾਡਾ, ਜਿੱਥੇ ਕੋਈ ਫਸਲ ਵਗੈਰਾ ਵੀ ਨਹੀਂ ਹੁੰਦੀ ਸੀਗੀ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ। ਮੋਹਰਾਂ ਵਾਲੀ ਪਿੰਡ ਹੈ। ਔਰ ਜਨਮ ਮੇਰਾ ਨਾਲ ਕਿਤੇ ਪਿੰਡ ਹੋਇਆ ਸੀ, ਮਿਸ਼ੀ ਵਾਲਾ ਪਿੰਡ ਹੈ, ਇੱਕ ਕਿਲੋਮੀਟਰ ਦੀ ਵਿੱਥ ਤੇ ਆ, ਜਿਹੜਾ ਸੇਮ ਮਾਰੇ ਪਿੰਡ ਸੀਗੇ ਦੋਵੇਂ ਇਹ। ਔਰ ਉੱਥੋਂ ਮੇਰੇ ਪਿਤਾ ਜੀ ਨੂੰ ਕਿਉਂਕਿ ਰੋਜ਼ਗਾਰ ਨਹੀਂ ਸੀਗਾ ਕੋਈ, ਇਸ ਕਰਕੇ ਉਹਨਾਂ ਨੂੰ ਮੋਹਰਾਂ ਵਾਲੀ ਆਉਣਾ ਪਿਆ। ਉੱਥੇ ਉਹ ਰੋਜ਼ਗਾਰ ਚਲਾਇਆ ਔਰ ਉਹ ਮੈਨੂੰ ਅੱਠਵੀਂ ਕਲਾਸ ਚੋਂ ਹਟਾਉਣਾ ਚਾਹੁੰਦੇ ਸੀ, ਕਹਿੰਦੇ ਮੇਰੇ ਨਾਲ ਕੰਮ ਕਰ। ਅੱਠਵੀਂ ਚੋਂ, ਫਿਰ ਦਸਵੀਂ ਚੋਂ, ਫਿਰ ਪਲੱਸ ਟੂ ਚੋਂ, ਮਤਲਬ ਵਾਰ-ਵਾਰ ਉਹਨਾਂ ਕਹਿੰਦੇ ਸੀ ਮੇਰੇ ਨਾਲ ਕੰਮ ਕਰ। ਮੈਂ ਐਡੀ ਵੱਡੀ ਕਬੀਲਦਾਰੀ ਨਹੀਂ ਸੰਭਾਲ ਸਕਦਾ, ਕਿਉਂਕਿ ਚਾਰ ਭੈਣਾਂ ਸੀ, ਉਹਨਾਂ ਦੀ ਕਬੀਲਦਾਰੀ ਸੰਭਾਲਣੀ ਸੀ। ਲੇਕਿਨ ਮੇਰੀ ਮਜਬੂਰੀ ਸੀਗੀ ਕਿ ਪੜ੍ਹੇ ਬਿਨਾਂ ਗੱਲ ਨਹੀਂ ਬਣਨੀ ਸੀਗੀ, ਜਾਂ ਅੱਗੇ ਕੁਝ ਦਿਸਦਾ ਨਹੀਂ ਸੀਗਾ। ਸੋ ਪੜ੍ਹਦੇ ਰਹੇ, ਟੱਕਰਾਂ ਖਾ ਕੇ ਜਾਂ ਜਿਵੇਂ ਵੀ ਠੇਡੇ ਖਾ ਕੇ। ਅੱਜ ਮੈਂ ਹਾਸੇ ਵਾਲੀ ਗੱਲ ਦੱਸ ਰਿਹਾ ਸੀ ਕਿ ਜਦੋਂ ਹੀ ਮੈਂ ਬੀਐਡ ਕਰਕੇ, ਬੀਐਡ ਵੇਲੇ ਵੀ ਜਿਹੜੇ ਜਿਹੜੀ ਉਸਨੇ ਫੀਸ ਕੱਢੀ ਸਮਝ ਲਓ, ਉਹ ਵੀ ਮੈਂ ਡਿਬੇਟ ਵਿੱਚੋਂ ਇੱਕ ਵਾਰ ਫਸਟ ਆਇਆ ਸੀਗਾ, ਇੰਟਰਨੈਸ਼ਨਲ ਡਿਬੇਟ ਹੋਈ ਸੀਗੀ, ਉਹਦੇ ਵਿੱਚੋਂ ਪੇਮੈਂਟ ਮਿਲੀ ਸੀ, ਉਹਦੇ ਨਾਲ ਬੀਐਡ ਹੋ ਗਈ ਸੀਗੀ। ਸੋ ਕਹਿਣ ਦਾ ਮਤਲਬ ਸੀ ਕਿ ਉਹ ਜ਼ਿੰਦਗੀ ਦੇ ਬੜੀਆਂ ਹੀ ਤਲਖ ਹਕੀਕਤਾਂ ਸੀਗੀਆਂ। ਤੇ ਮੈਂ ਇਹਨਾਂ ਗੁੱਡੀਆਂ ਨੂੰ ਦੱਸ ਰਿਹਾ ਸੀਗਾ ਕਿ ਮੈਂ ਜਦੋਂ ਬੀਐਡ ਕਰਨ ਤੋਂ ਬਾਅਦ ਸਾਡੇ ਕਾਲਜ ਸੀਗਾ ਨਿਊ ਮਾਡਲ ਮਰਵਾਹ ਕਾਲਜ ਆ, ਕੁੜੀਆਂ ਦਾ ਕਾਲਜ ਸੀਗਾ, ਉੱਥੇ ਮੈਨੂੰ ਜੌਬ ਮਿਲ ਗਈ। ਐਮਏ ਮੈਂ ਉੱਥੇ ਪ੍ਰਾਈਵੇਟ ਕੀਤੀ, ਥੋੜ੍ਹਾ ਜਿਹਾ ਸਮਾਂ ਲਾਇਆ ਸੀ ਸਰਕਾਰੀ 'ਚ, ਫਿਰ ਮੈਂ ਬਾਅਦ 'ਚ ਪ੍ਰਾਈਵੇਟ ਕੀਤੀ। ਤਾਂ ਉਹ ਮੈਂ ਹੱਸ ਰਿਹਾ ਸੀਗਾ, ਇੱਕ ਦਿਨ ਲੜਕੀਆਂ ਕੋਲੇ ਆ ਕੇ ਕਹਿਣ ਲੱਗੀਆਂ ਵੀ ਸਰ ਪੜ੍ਹਾਉਂਦੇ ਵੀ ਅੱਛੇ ਨੇ, ਵੈਸੇ ਵੀ ਬੜੇ ਅੱਛੇ ਨੇ, ਪਰ ਇਹਨਾਂ ਨੂੰ ਕੱਪੜੇ ਨਹੀਂ ਪਾਉਣੇ ਆਉਂਦੇ। ਹੁਣ ਕੱਪੜੇ ਹੈ ਹੀ ਨਹੀਂ ਸੀ ਪਾਉਂਦੇ ਕਿੱਥੋਂ, ਕੱਪੜੇ ਹੈ ਹੀ ਨਹੀਂ ਸੀ ਐਕਚੁਅਲ। ਉਹ ਕੁੜਤੇ ਪਜਾਮੇ ਸੀਗੇ ਮਾੜੇ ਮੋਟੇ, ਤੇ ਉਹ ਕਿਤੇ ਉਹ ਮੇਰੀ ਭੂਆ ਚੰਡੀਗੜ੍ਹ ਰਹਿੰਦੀ ਸੀ, ਇੱਕ ਪੈਂਟ ਦੇ ਗਈ ਆਪਣੇ ਬੇਟੇ ਦੀ, ਉਹ ਕਹਿੰਦੀ ਉਹਦੀ ਉਹ ਪੁਰਾਣੀ ਸੀ ਉਹ ਵੀ। ਸੋ ਇਸ ਤਰ੍ਹਾਂ ਕਰਕੇ ਉਹ ਜੀਵਨ ਗੁਜ਼ਾਰਿਆ। ਔਰ ਐਮ ਏ ਕੀਤੀ, ਐਮ ਫਿਲ ਕੀਤੀ, ਫਿਰ ਉਹ ਪੀ ਐਚ ਡੀ ਵਾਸਤੇ ਉਹ ਵੀ ਸਮਝ ਲਓ ਉਸ ਮਜਬੂਰੀ ਚੋਂ ਹੀ ਨਿਕਲਿਆ ਹੈਗਾ ਕਿ ਉਹ ਕਰਨਾ ਪੈਣਾ ਹੈਗਾ। ਔਰ ਉਹਦੇ ਵਿੱਚੋਂ ਵੀ ਛੁੱਟੀ ਨਹੀਂ ਮਿਲਦੀ ਸੀਗੀ। ਚਾਰ ਤਿੰਨ ਕੁ ਮਹੀਨੇ ਮੈਂ ਆਪਣੇ ਗਾਈਡ ਨੂੰ ਕਿਹਾ ਮੇਰੇ ਕੋਲ ਇੰਨਾ ਕੁ ਸਮਾਂ ਹੈਗਾ ਔਰ ਮੈਂ ਇੰਨੇ ਸਮੇਂ 'ਚ ਹੀ ਕਰ ਜਾਵਾਂਗਾ। ਔਰ ਉੱਥੇ ਬੈਠ ਕੇ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਤਿੰਨ ਸਾਢੇ ਤਿੰਨ ਮਹੀਨੇ ਵਿੱਚ ਮੈਂ ਥੀਸਸ ਲਿਖਿਆ। ਉਹ ਮੇਰਾ ਗਾਈਡ ਹੱਸਣ ਲੱਗਾ, ਕਹਿੰਦੇ ਇਹ 'ਚ ਹਵਾਲੇ ਹਵੂਲੇ ਤਾਂ ਪਾ ਦੇਣੇ ਸੀਗੇ। ਮੈਂ ਕਿਹਾ ਜੀ ਬਾਅਦ 'ਚ ਪਾ ਦਿੰਦੇ ਆ। ਹਵਾਲੇ ਬਾਅਦ 'ਚ ਪਾਏ ਡਾਕਟਰ ਸਾਹਿਬ, ਪਹਿਲਾਂ ਮੈਂ ਲਿਖਤਾ ਸੀਗਾ ਸਾਰਾ ਬੈਠ ਕੇ, ਕਿਉਂਕਿ ਇੱਕ ਸਿਰਜਣਾ ਪ੍ਰਮਾਤਮਾ ਨੇ ਦਿੱਤੀ ਸੀਗੀ, ਕਹਿ ਲਓ ਕੁਦਰਤ ਨੇ ਦਿੱਤੀ ਸੀਗੀ, ਉਹ ਸਿਰਜਣਾਤਮਕ ਰੂਪ ਦੇ ਵਿੱਚ ਉਹਨੂੰ ਪੂਰਾ ਕਰ ਲਿਆ ਸੀਗਾ। ਫਿਰ ਉਸੇ ਹੀ ਕਰਦਿਆਂ ਕਰਦਿਆਂ ਇੱਕ ਮੈਨੂੰ ਕਲਚਰਲ ਮਿਨਿਸਟਰੀ ਨੇ ਇੱਕ ਫੈਲੋਸ਼ਿਪ ਕੱਢੀ ਸੀ ਅਖਬਾਰ ਦੇ ਵਿੱਚ, ਮੈਂ ਪੜ੍ਹੀ। ਉਹ ਕਹਿੰਦੇ ਵੀ ਜੇ ਕੋਈ ਕੰਮ ਕਰਨਾ ਚਾਹੁੰਦਾ ਤਾਂ ਉਹ ਜਿਹੜਾ ਸਾਹਿਤ ਸਿਧਾਂਤਕਾਰੀ ਦਾ ਕੰਮ ਹੈ, ਉਹ ਮੈਂ ਪ੍ਰੋਜੈਕਟ ਬਣਾ ਕੇ ਭੇਜਿਆ, ਉਹਨਾਂ ਨੇ ਦੇਤਾ। ਫਿਰ ਉਹ ਦੋ ਸਾਲ ਸੌਖੇ ਲੰਘੇ, ਕਿਉਂਕਿ ਘਰੇ ਬੈਠਿਆਂ ਛੇ ਹਜ਼ਾਰ ਰੁਪਇਆ ਦਿੰਦੇ ਸੀਗੇ ਤੇ ਮੈਂ ਤਿੰਨ ਕੁ ਮਹੀਨੇ ਆਪਦਾ ਵਧੀਆ ਹੋਰ ਕੰਮਕਾਰ ਕਰਦੇ ਸੀਗੇ ਔਰ ਪੰਦਰਾਂ ਕੁ ਦਿਨਾਂ ਦੇ ਵਿੱਚ ਉਹਨਾਂ ਦਾ ਚੈਪਟਰ ਲਿਖ ਦਿੰਦੇ ਸੀਗੇ। ਸੋ ਇਸ ਤਰ੍ਹਾਂ ਕੰਮ ਹੁੰਦੇ ਰਹੇ। ਉਸੇ ਸਮੇਂ ਦੌਰਾਨ ਹੀ ਇਹ ਪ੍ਰਾਈਵੇਟ ਨੌਕਰੀਆਂ, ਔਰ ਦੋ ਹਜ਼ਾਰ ਇੱਕ ਦੇ ਵਿੱਚ ਨੌਕਰੀ ਦੀ ਆਸ ਸੀਗੀ, ਕਿਉਂਕਿ ਐਮਏ ਦੇ ਵਿੱਚੋਂ ਅੱਛੇ ਨੰਬਰ ਸੀਗੇ, ਲੱਗਦਾ ਸੀਗਾ ਕਿ ਲੈਕਚਰਰ ਰੱਖ ਲੈਣਗੇ। ਪਰ ਉਹ ਤੋਤਾ ਸਿੰਘ ਦਾ ਇੱਕ ਦਲਾਲ ਸੀਗਾ ਉਸ ਵੇਲੇ ਸਾਡੇ ਫਰੀਦਕੋਟ, ਉਹ ਕਹਿੰਦਾ ਤੇਰੀ ਮੈਰਿਟ ਉੱਚੀ ਹੈ ਤੇ ਜੇ ਤੂੰ ਸਾਢੇ ਤਿੰਨ ਲੱਖ ਰੁਪਈਆ ਦੇ ਦੇਂਗਾ ਤੇ ਇੱਕ ਹੱਥ ਨਾਲ ਆਰਡਰ ਲੈ ਲਾ ਤੇ ਇੱਕ ਹੱਥ ਨਾਲ ਕਹਿੰਦੇ ਆ ਲੈ ਲਾ। ਤਿੰਨ ਚਾਰ ਦਫਾ ਉਹਨੇ ਸੁਨੇਹੇ ਭੇਜੇ ਸਾਡੇ ਅੱਗੇ ਦੀ ਅੱਗੇ ਕੋਈ ਸੀਗੇ। ਸੋ ਉਹਦੇ ਵੀ ਮੈਂ ਮਤਲਬ ਮੇਰਾ ਤਲਖ ਤਜਰਬਾ ਸੀਗਾ। ਮੈਂ ਤੋਤਾ ਸਿੰਘ ਦੇ ਘਰ ਇੱਕ ਇੰਝ ਹੀ ਜਿਵੇਂ ਤੁਹਾਡੇ ਕੋਲੇ ਬੈਠੇ ਆ, ਕੋਈ ਚੰਗਾ ਲੱਗ ਜਾਂਦਾ ਕਿਸੇ ਬੰਦੇ ਨੂੰ, ਮੈਨੂੰ ਆਂਹਦੇ ਕੰਮ ਹੋਏ ਤਾਂ ਦੱਸੀ ਕੋਈ। ਸਾਡੇ ਮੋਗੇ ਦਾ ਪ੍ਰਧਾਨ ਹੈ ਤੀਰਥ ਸਿੰਘ ਮਾਹਲਾ, ਤੁਸੀਂ ਜਾਣਦੇ ਹੋ ਬਰਾੜ ਸਾਹਿਬ। ਉਹ ਮੈਨੂੰ ਕਹਿੰਦਾ ਕੰਮ ਹੋਏ ਤਾਂ ਦੱਸਿਓ, ਕਹਿੰਦੇ ਆਪਣੀ ਸਰਕਾਰ। ਮੈਂ ਕਿਹਾ ਯਾਰ ਮੈਨੂੰ ਤੋਤੇ ਨੂੰ ਮਿਲਾ ਲਿਆ। ਉਹ ਕਹਿੰਦਾ ਕੀ ਕਰਨਾ ਹੈਗਾ? ਮੈਂ ਕਿਹਾ ਕਰਨਾ ਕੁਛ ਨਹੀਂ, ਕੰਮ ਕੋਈ ਨਹੀਂ। ਕਹਿੰਦਾ ਆਪਣੇ ਫੋਨ ਤੇ ਕੰਮ ਹੋ ਜਾਣਗੇ। ਮੈਂ ਕਿਹਾ ਸਿਰਫ ਉਹਨੂੰ ਮੈਂ ਕਹਿ ਕੇ ਆਉਣਾ ਵੀ ਤੂੰ ਸਿੱਖਿਆ ਨੂੰ ਜੋ ਕੰਮ ਕੀਤਾ ਸਿੱਖਿਆ ਦੇ ਬਾਰੇ, ਉਹ ਤੈਨੂੰ ਸ਼ਰਾਪ ਦੇਊਗੀ ਸਿੱਖਿਆ ਇੱਕ ਦਿਨ, ਕਿਉਂਕਿ ਤੂੰ ਉਹ ਬੰਦੇ ਲਾਏ ਨੇ ਜਿਹੜੇ ਸਾਨੂੰ ਫੋਨ ਕਰਕੇ ਪੁੱਛ ਰਹੇ ਨੇ ਜੀ ਮਹਿਤਾਬ ਦਾ ਮਤਲਬ ਕੀ ਹੁੰਦਾ ਪੜ੍ਹਾਉਣ ਵੇਲੇ ਪੜ੍ਹਾਉਣ ਵੇਲੇ ਠੀਕ ਹੈ ਜੀ। ਤੇ ਮੈਂ ਕਿਹਾ ਵੀ ਅਸੀਂ ਪ੍ਰਾਈਵੇਟ ਸਕੂਲਾਂ ਦੀ ਨੀਆਂ ਦੇ ਵਿੱਚ ਆਪਣਾ ਖੂਨ ਤੇ ਪਸੀਨਾ ਚਿਣ ਰਹੇ ਹਾਂ ਔਰ ਪਤਾ ਨਹੀਂ ਹਜੇ ਕਿੰਨਾ ਚਿਰ ਚਿਣਾਂਗੇ, ਠੀਕ ਹੈ ਜੀ। ਫਿਰ ਉਹ ਚਲੋ ਖੈਰ ਉਸ ਤੋਂ ਬਾਅਦ ਮੈਂ ਵਿੱਚੋਂ ਖੱਪੇ ਪਾ ਕੇ ਗੱਲ ਕਰਦਾ। ਸੋ ਇਸ ਤਰ੍ਹਾਂ ਦੀ ਇੱਕ ਊਰਜਾ, ਹੁਣ ਮੈਂ ਸੋਚਦਾ ਸੀਗਾ ਕਿ ਇਹ ਊਰਜਾ ਜਾਂ ਇਹ ਸੱਚ ਜਾਂ ਇਹ ਸਵੈ, ਡਾਕਟਰ ਜਲੌਰ ਸਿੰਘ ਖੀਵਾ ਜੀ ਕਹਿ ਰਹੇ ਸਨ ਕਿ ਸਾਡੇ ਕੋਲ ਉਹ ਸਵੈ ਕਿੱਥੋਂ ਆਇਆ? ਉਹ ਸਵੈ ਉਹਨਾਂ ਤਲਖੀਆਂ ਚੋਂ ਆਇਆ, ਉਹ ਸਵੈ ਮਾਨ ਉੱਥੋਂ ਆਇਆ। ਤੇ ਦੂਜਾ ਮੈਨੂੰ ਸ਼ੌਕ ਪੈ ਗਿਆ ਸੀਗਾ ਸੱਤਵੀਂ ਅੱਠਵੀਂ ਦੇ ਵਿੱਚ ਹੀ ਜਿਹੜੇ ਸਾਡੇ ਭਗਤਾਂ ਦੀਆਂ ਔਰ ਗੁਰੂ ਸਾਹਿਬਾਨਾਂ ਦੀਆਂ, ਸੂਫੀਆਂ ਦੀਆਂ ਸਾਖੀਆਂ ਪੜ੍ਹਨ ਦਾ। ਉਹਨਾਂ ਦਾ ਮੈਨੂੰ ਇਹ ਇੱਕ ਇੱਕ ਬਣ ਜਾਂਦਾ ਆਪਣੇ ਅੰਦਰ ਵੀ ਇਹ ਕੁਝ ਵੀ ਨਹੀਂ ਇਹਨਾਂ ਦੇ ਕੋਲ, ਕਬੀਰ ਸਾਹਿਬ ਕੋਲ ਕੁਝ ਵੀ ਨਹੀਂਗਾ, ਅਗਲੇ ਦਿਨ ਪਤਾ ਨਹੀਂ ਰੋਟੀ ਪੱਕਣੀ ਜਾਂ ਘਰੇ ਨਹੀਂ ਪੱਕਣੀਗੀ, ਲੇਕਿਨ ਬੋਲ ਕਿਵੇਂ ਰਹੇ ਨੇ ਲੋਧੀ ਨੂੰ। ਗੁਰੂ ਨਾਨਕ ਸਾਹਿਬ ਕੋਲੇ ਕੀ ਹੈ, ਲੇਕਿਨ ਗੱਲ ਕਿਵੇਂ ਕਰ ਰਹੇ ਨੇ ਉਹਨਾਂ ਨਾਲ, ਉਹਨਾਂ ਦੀ ਅੱਖ 'ਚ ਅੱਖ ਕਿਵੇਂ ਪਾ ਰਹੇ ਨੇ। ਸੋ ਉਹ ਇੱਕ ਸਾਡੇ ਧਰਾਤਲ ਬਣ ਜਾਂਦਾ ਹੈਗਾ, ਜਿਹਦੇ ਕਰਕੇ ਅਸੀਂ ਉਸ ਪਰੰਪਰਾ ਨੂੰ ਜਿਉਂਦਾ ਰੱਖਦੇ ਹਾਂ ਔਰ ਉਸ ਪਰੰਪਰਾ ਨੂੰ ਆਪਣੇ ਆਪ ਨੂੰ ਇਹ ਸੋਚਦੇ ਵੀ ਅਸੀਂ ਉਸ ਪਰੰਪਰਾ ਦੇ ਵਾਰਸ ਹਾਂ ਕਿ ਸਾਨੂੰ ਇਹ ਪੂੰਜੀ ਦੇ ਜਿਹੜੇ ਤੋਤੇ ਹੈਗੇ ਨੇ ਨਿੱਕੇ ਮੋਟੇ, ਇਹ ਤਾਂ ਥੋੜ੍ਹੀ ਬਹੁਤੀ ਜਾਨ ਹੁੰਦੀ ਇਹਨਾਂ 'ਚ, ਚਲੇ ਜਾਂਦੇ ਨੇ, ਆਉਂਦੇ ਆ ਚਲੇ ਜਾਂਦੇ ਆ, ਲੇਕਿਨ ਸਾਨੂੰ ਇਹ ਬਹੁਤਾ ਸਮਾਂ ਦਬਾ ਨਹੀਂ ਸਕਦੇ। ਕਿਉਂ ਚਨਾਰਥਲ ਜੀ, ਤੁਹਾਡਾ ਵੀ ਅਨੁਭਵ ਹੋਏਗਾ ਜੀ। ਸੋ ਇਸ ਤੋਂ ਕਰਦਿਆਂ ਕਰਾਉਂਦਿਆਂ ਜੀ ਜੋ ਇਸ ਵੇਲੇ ਉਹ ਅੱਛਾ ਚਲੋ ਸਾਰਾ ਕੁਝ ਠੀਕ ਠਾਕ ਚੱਲ ਰਿਹਾ ਜੀ। ਦੂਸਰੀ ਗੱਲ ਮੈਂ ਸਿਰਜਣਾ ਬਾਰੇ ਕਰਾਂ ਕਿ ਦੋ ਹਜ਼ਾਰ ਪੰਜ ਦੇ ਵਿੱਚ ਦੁਪਹਿਰ ਦਾ ਸਫਾ ਪੁਸਤਕ ਆਈ।
ਉਹਦੇ ਚ ਕਾਫੀ ਡਾਕਟਰ ਸਾਹਿਬ ਨੇ ਮੈਨੂੰ ਬੜੀ ਵੱਡੀ, ਡਾਕਟਰ ਚਿੰਦਰਪਾਲ ਜੀ ਨੇ ਕਿਹਾ ਸੀ ਵੀ ਬੜੀ ਅੱਛੀ ਕਵਿਤਾ ਯਾਰ ਇਹ। ਮੈਂ ਇਹਨਾਂ ਨੂੰ ਪਹਿਲੀ ਵਾਰ ਉਹ ਕਿਤਾਬ ਰਾਹੀਂ ਮਿਲਿਆ ਸੀਗਾ ਔਰ ਡਾਕਟਰ ਜਲੌਰ ਸਿੰਘ ਖੀਵਾ ਹੋਰਾਂ ਦੇ ਪਾਸ ਘਰ ਜਾ ਕੇ ਉਹ ਕਵਿਤਾਵਾਂ ਦਾ ਪਾਠ ਇਹਨਾਂ ਨੂੰ ਮੈਂ ਸਭ ਤੋਂ ਪਹਿਲਾਂ ਸੁਣਾਇਆ ਸੀਗਾ। ਡਾਕਟਰ ਸਾਹਿਬ ਮੈਨੂੰ ਕਹਿੰਦੇ ਰਹੇ ਕਿ ਇਹ ਯਾਰ ਬੜੀ, ਇਹ ਇਹਨਾਂ ਦਾ ਸ਼ਬਦ ਹੁੰਦਾ ਹੈ ਕਿ ਡੱਚ ਕੱਢਣਾ, ਕਹਿੰਦੇ ਇਹ ਡੱਚ ਕੱਢਣ ਵਾਲੀ ਕਵਿਤਾ ਹੈ। ਸੋ ਉਸ ਵੇਲੇ ਯੂਥ ਫੈਸਟੀਵਲ 'ਚ ਬੋਲਦੇ ਰਹੇ, ਉੱਥੋਂ ਵੀ ਉਹ ਕਵਿਤਾਵਾਂ ਫਸਟ ਆਉਂਦੀਆਂ ਰਹੀਆਂ। ਮੇਰੀ ਮੰਥਨ ਕਵਿਤਾ ਸੀ ਜਿਹੜੀ ਸੱਤ ਅੱਠ ਸਾਲ ਲਗਾਤਾਰ ਫਸਟ ਆਉਂਦੀ ਰਹੀ ਹੈ, ਗੋਲਡ ਮੈਡਲ ਵੀ ਜਿੱਤੇ ਉਹਨੇ। ਇੱਕ ਸ਼ਰਧਾ ਅੰਦਰ ਲਿਪਟੇ ਵੇਦ ਆਵੇ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸੰਬੋਧਨ ਸੀ, ਉਹ ਵੀ ਬਹੁਤ ਅਜੇ ਤੱਕ ਵੀ ਬੱਚੇ ਲੈ ਕੇ ਜਾਂਦੇ ਨੇ, ਉਹਨਾਂ ਨੂੰ ਆਉਂਦੇ ਆ, ਉਹਨਾਂ ਦੇ ਪੋਜੀਸ਼ਨਾਂ ਕਾਫੀ ਸਾਰੀਆਂ। ਸੋ ਇਸ ਤਰ੍ਹਾਂ ਦਾ ਉਹਦੇ ਤੇ ਕੁਝ ਕੰਮ ਵੀ ਹੋਏ, ਕੁਝ ਐਮਫਿਲ ਦੇ ਖੋਜ ਕਾਰਜ ਵੀ ਉਹਦੇ ਤੇ ਅੱਡ ਅੱਡ ਥਾਵਾਂ ਤੇ ਹੋਏ ਨੇ। ਮੇਰੇ ਕੋਲ ਚਾਰ ਕੁ ਤਾਂ ਮੈਨੂੰ ਪਤਾ ਹੈਗਾ, ਬਾਕੀ ਪਤਾ ਨਹੀਂ ਹੈਗਾ। ਕੁਰੂਕਸ਼ੇਤਰ ਹੋਇਆ ਸੀਗਾ ਇੱਕ, ਉਹ ਜਿਹੜਾ ਗੁਰੂ ਕਾਸ਼ੀ ਯੂਨੀਵਰਸਿਟੀ ਦੇ ਵਿੱਚ ਸੀਗਾ, ਤੇ ਇੱਕ ਕਿਤੇ ਹੋਰ ਸੀਗਾ ਸ਼ਾਇਦ। ਸੋ ਉਸ ਤੋਂ ਬਾਅਦ ਇਕਬਾਲ ਰਾਮੂਵਾਲੀਆ ਕਾਵਿ ਆ ਜਿਹੜਾ ਉੱਤਰਾਧੁਨਿਕ ਪਰਿਪੇਖ, ਉਹ ਵੀ ਡਾਕਟਰ ਸਾਹਿਬ ਨਾਲ ਮੇਰੀ ਆਉਣੀ ਜਾਣੀ ਸੀਗੀ, ਮਿਲਣੀ ਸੀ। ਕਹਿੰਦੇ ਇਹ ਕਹਿੰਦੇ ਇਹਨਾਂ ਕੋਲੇ ਮੈਂ ਕਿਤਾਬ ਲੈ ਕੇ ਗਿਆ ਸੀ, ਇਕਬਾਲ ਰਾਮੂਵਾਲੀਆ ਦੀ ਕਿਤਾਬ ਆਈ ਸੀ ਨਵੀਂ, ਕਵਿਤਾ ਮੈਨੂੰ ਲਿਖਦੀ ਹੈ। ਬੜਾ ਨਾਮ ਵੱਖਰਾ ਸੀਗਾ ਵੀ ਕਵਿਤਾ ਮੈਨੂੰ ਲਿਖਦੀ ਹੈ, ਮੈਂ ਕਵਿਤਾ ਨਹੀਂ ਲਿਖਦਾ। ਤਾਂ ਇਹ ਡਾਕਟਰ ਸਾਹਿਬ ਨੇ ਜਦੋਂ ਮੈਂ ਦਿਖਾਈ, ਮੈਂ ਕਿਹਾ ਇਹ ਕੰਮ ਹੈ, ਕਹਿੰਦੇ ਯਾਰ ਇਹ ਉੱਤਰਾਧੁਨਿਕਤਾ ਦਾ ਕੰਮ ਹੈ। ਤੇ ਫਿਰ ਅਸੀਂ ਉੱਤਰਾਧੁਨਿਕਤਾ ਦੇ ਨਵੇਂ ਸੰਕਲਪ ਘੜੇ ਬੈਠ ਕੇ ਉੱਥੇ, ਔਰ ਉੱਤਰਾਧੁਨਿਕਤਾ ਦੇ ਉੱਤੇ ਉਹ ਜਿਹੜਾ ਕੰਮ ਕੀਤਾ ਸੀਗਾ। ਔਰ ਉਸ ਤੋਂ ਬਾਅਦ ਜਿਹੜਾ ਸਾਹਿਤ ਤੇ ਸਿਧਾਂਤਕਾਰੀ ਵਾਲਾ ਪ੍ਰੋਜੈਕਟ ਮਿਲਿਆ ਸੀਗਾ, ਉਹ ਕਿਤਾਬ ਛਾਪੀ ਇਹਨਾਂ ਨੇ, ਜਿਹੜੇ ਲੋਕ ਗੀਤ ਪ੍ਰਕਾਸ਼ਨ ਵਾਲੇ ਨੇ ਮੰਗ ਲਈ ਸੀਗੀ। ਔਰ ਡਾਕਟਰ ਨੂਰ ਦੇ ਉੱਤੇ ਮੇਰੀ ਪੀ ਐਚ ਡੀ ਸੀਗੀ, ਸਤਿੰਦਰ ਨੂਰ ਤੇ, ਉਹ ਆਰ ਸੀ ਵਾਲਿਆਂ ਨੇ ਉਸੇ ਵੇਲੇ ਹੀ ਮੰਗ ਲਿਆ ਜਦੋਂ ਮੈਂ ਉਹ ਥੀਸਿਸ ਲਿਖ ਕੇ ਹਟਿਆ, ਉਹਨਾਂ ਨੇ ਛਾਪਤੀ, ਕਾਫੀ ਮੋਟਾ ਥੀਸਿਸ ਸੀਗਾ। ਉਸ ਤੋਂ ਬਾਅਦ ਮੈਂ ਇੱਕ ਲੰਬਾ ਸਮਾਂ ਬੈਠ ਕੇ, ਜਿਹੜਾ ਕਿ ਮੈਂ ਕੰਮ ਤਾਂ ਸ਼ੁਰੂ ਕੀਤਾ ਸੀਗਾ ਲਗਭਗ ਬੀਏ ਫਸਟ ਈਅਰ ਤੋਂ, ਕਿਉਂਕਿ ਉਸ ਵੇਲੇ ਮੇਰੇ ਕੋਲੇ ਫਰੈਡਰਿਕ ਨੀਤਸ਼ੇ ਤੋਂ ਮੈਂ ਬੜਾ ਹੀ ਪ੍ਰਭਾਵਿਤ ਸੀ, ਬਹੁਤ ਹੀ ਜ਼ਿਆਦਾ ਪ੍ਰਭਾਵਿਤ ਸੀਗਾ। ਉਹ ਬੰਦਾ ਇਸ ਤਰ੍ਹਾਂ ਦੀ ਗੱਲ ਕਰਦਾ ਹੈ ਜਿਹੜਾ ਤੁਹਾਡੇ ਪੁਰਾਣੇ ਆਧਾਰ ਖੋਹ ਲੈਂਦਾ ਹੈਗਾ ਸਾਰੇ, ਤੁਹਾਡੇ ਥੋਥੇ ਆਧਾਰ ਜਿਹੜੇ ਹੁੰਦੇ ਨੇ। ਉਹ ਉਹਦੇ ਤੇ ਮੈਂ ਕੰਮ ਕਰਦਾ ਕਰਦਾ ਨੋਟਸ ਲੈਂਦਾ ਰਿਹਾ, ਨੋਟਸ ਲੈਂਦਾ ਰਿਹਾ, ਲੇਕਿਨ ਉਹ ਕੰਮ ਜਿਹੜਾ ਸੰਪੂਰਨ ਹੋਇਆ ਹੈ ਉਹ ਹੋਇਆ ਜੀ ਦੋ ਹਜ਼ਾਰ ਗਿਆਰਾਂ 'ਚ। ਤੇ ਬੜੀ ਮਿਹਨਤ ਕੀਤੀ ਉਹਦੇ ਤੇ, ਲੇਕਿਨ ਉਹਦੇ ਮੈਨੂੰ ਇਹ ਖੁਸ਼ੀ ਹੈ ਕਿ ਘੱਟੋ ਘੱਟ ਉਹਦੇ ਨੌ ਕੇ ਦਸ ਐਡੀਸ਼ਨ, ਚਾਰ ਤਾਂ ਆਰਸੀ ਵਾਲੇ ਨੇ ਕੱਢੇ, ਉਸ ਤੋਂ ਬਾਅਦ ਆਟਮ ਵਾਲੇ ਨੇ, ਉਸ ਤੋਂ ਬਾਅਦ ਇੱਕ ਕੈਨੇਡਾ 'ਚ ਪੀ ਸੀ ਐਚ ਐਸ ਹੈ ਕੋਈ ਪੰਜਾਬੀ ਕਮਿਊਨਿਟੀ ਹੈਲਥ ਸਰਵਿਸਿਜ਼, ਉਹਨਾਂ ਨੇ, ਫਿਰ ਹੁਣ ਉਡਾਨ ਵਾਲੇ ਨੇ ਮੈਨੂੰ ਕਹਿੰਦਾ ਵੀ ਮੈਨੂੰ ਦੇ ਦਿਓਗੇ ਕਿਤਾਬ ਉਹ। ਸੋ ਉਹ ਕਿਤਾਬ ਪੜ੍ਹਨ ਤੋਂ ਬਾਅਦ ਜੋ ਲੋਕਾਂ ਦੀ ਸਥਿਤੀ ਬਦਲੀ, ਉਹਦੇ ਉਹਦੀ ਮੈਨੂੰ ਬੜੀ ਤਸੱਲੀ ਹੈ, ਬਹੁਤ ਜ਼ਿਆਦਾ ਤਸੱਲੀ ਹੈ। ਵੀ ਮੈਂ ਮਿਸਾਲ ਵਜੋਂ ਇੱਕ ਨਿੱਕੀ ਜਿਹੀ ਗੱਲ ਦੱਸਦਾ ਵੀ ਕਿਵੇਂ ਕਿਤਾਬ ਬਦਲਦੀ ਹੈ ਕਿਸੇ ਨੂੰ, ਵੀ ਉਹ ਉਸ ਤਰ੍ਹਾਂ ਦੀਆਂ ਹੋਰ ਵੀ ਕਈ ਸਾਰੀਆਂ ਮਿਸਾਲਾਂ ਨੇ।
ਜਲਾਲਾਬਾਦ ਤੋਂ ਇੱਕ ਲੜਕੀ ਮੈਡੀਸਨ ਲੈਣ ਆਉਂਦੀ ਸੀਗੀ, ਦਿਮਾਗੀ ਤੌਰ ਤੇ ਪਰੇਸ਼ਾਨ ਸੀਗੀ। ਸਾਡੇ ਕੋਟਕਪੂਰੇ ਦਾ ਇੱਕ ਡਾਕਟਰ ਬੜਾ ਮਸ਼ਹੂਰ ਹੈ, ਜ਼ਖਮੀ ਹੈ ਜੀ ਬਰਾੜ ਸਾਹਿਬ, ਉਹ ਜ਼ਖਮੀ ਕੇ ਜ਼ਖਮੀ ਕਹਿੰਦੇ ਉਹਨੂੰ, ਹਾਂਜੀ। ਉਹਦੇ ਕੋਲੇ ਆਉਂਦੇ ਸੀ ਉਹ, ਤੇ ਕਿਤੇ ਕੁਦਰਤੀ ਸਾਡੇ ਫਰੀਦਕੋਟ ਇੱਕ ਪ੍ਰੋਗਰੈਸਿਵ ਬੁੱਕ ਸੈਂਟਰ ਹੈ, ਉਹਦੇ ਕੋਲੇ ਰੁਕੇ, ਕਹਿੰਦੇ ਕੋਈ ਕਿਤਾਬ ਜਿਹੜੀ ਦਿਮਾਗ ਨੂੰ ਠੀਕ ਰੱਖੇ, ਮੈਂ ਉਦਾਸ ਬਹੁਤ ਰਹਿੰਦੀ ਹਾਂ। ਸੋ ਉਹਨਾਂ ਨੇ ਕਿਤੇ ਇਹ ਕੋਈ ਕਿਤਾਬ ਨਵੀਂ ਨਵੀਂ ਆਈ ਸੀ ਤੇ ਉਹ ਕਿਤਾਬ ਦੇ ਦਿੱਤੀ, ਉਹ ਦੇਤੀ ਇੱਕ ਦੁਪਹਿਰ ਦਾ ਸਫ਼ਰ ਦੋਵੇਂ, ਕਹਿੰਦੇ ਆ ਨਵੇਂ ਆ ਸਾਡੇ ਇੱਥੋਂ ਦੇ ਤੇ ਇਹਨਾਂ ਦੀ ਕਿਤਾਬ ਪੜ੍ਹ ਕੇ ਦੇਖੋ। ਔਰ ਉਸ ਤੋਂ ਦਸ ਕੁ ਦਿਨ ਬਾਅਦ ਉਹ ਗੁੱਡੀ ਗੱਲ ਕਰਾਉਂਦੀ ਆ ਆਪਣੀ ਦਾਦੀ ਨਾਲ, ਉਹ ਪੇਕੇ ਆਈ ਹੋਣੀ ਹੈ, ਉਹ ਸਾਰੀ ਪਹਿਲਾਂ ਤਾਂ ਆਪਦੀ ਵਿਥਿਆ ਸੁਣਾਉਂਦੀ ਹੈ। ਅਮੀਰ ਬਹੁਤ ਸੀ, ਮਤਲਬ ਬਾਦਲ ਉਹਨਾਂ ਘਰੇ ਠਹਿਰਦੇ ਸੀ ਜਾ ਕੇ, ਅਮੀਰ ਇੰਨੀ ਜ਼ਿਆਦਾ ਸੀ, ਪਰ ਉਹ ਕਹਿੰਦੀ ਸੀ ਮੈਂ ਆਤਮ ਹੱਤਿਆ ਕਰਨ ਬਾਰੇ ਸੋਚ ਲਿਆ ਸੀਗਾ ਕਿ ਮੈਂ ਉੱਪਰ ਚੜ੍ਹਨਾ ਹੈਗਾ ਕਿਸੇ ਦਿਨ, ਇਹਨੂੰ ਖਤਮ ਕਰਨਾ ਆਪਣੇ ਆਪ ਨੂੰ। ਤੇ ਉਹ ਦਾਦੀ ਅਸੀਸ ਦੇ ਰਹੀ ਆ ਮੈਨੂੰ ਵੀ ਮੇਰੀ ਤੂੰ ਧੀ ਨੂੰ ਤੇਰੀ ਕਿਤਾਬ ਨੇ ਬਚਾ ਲਿਆ, ਜਿਉਂਦਾ ਰਹੇ ਪੁੱਤ। ਤੇ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਇੱਕ ਐਮ ਐਸ ਸੀ ਤੋਂ ਉਹਦੀ ਐਮ ਐਸ ਸੀ ਹੋਈ ਸੀ, ਉਸ ਤੋਂ ਬਾਅਦ ਇੱਕ ਟੈਸਟ ਹੁੰਦਾ ਕੋਈ, ਉਹ ਆਕਸਫੋਰਡ ਯੂਨੀਵਰਸਿਟੀ ਲੈਂਦੀ ਹੈ ਪੰਜਾਬੀ ਯੂਨੀਵਰਸਿਟੀ 'ਚ, ਉਹ ਟੈਸਟ ਕੁੜੀ ਨੇ ਦਿੱਤਾ ਤੇ ਉਸ ਤੋਂ ਉਹਨੂੰ ਸਕਾਲਰਸ਼ਿਪ ਮਿਲੀ ਤੇ ਨਾਲ ਪੀ ਐਚ ਡੀ ਦੀ ਆਫਰ ਆਈ, ਔਰ ਉਹਦਾ ਜਿਹੜਾ ਰਕਮ ਬਣਦੀ ਸੀ ਉਹ ਚਾਰ ਕਰੋੜ ਬਣਦੀ ਸੀ ਜਿਹੜੀ ਉਹਨੂੰ ਸਕਾਲਰਸ਼ਿਪ ਸੀ। ਸੋ ਜੇ ਕੋਈ ਕਿਤਾਬ ਇਹੋ ਜਿਹਾ ਕੰਮ ਕਰ ਸਕਦੀ ਹੈ, ਮੈਂ ਸੋਚਦਾ ਕਿ ਹੋਰ ਇਸ ਤੋਂ ਵੱਡੀ ਕੀ ਹੁੰਦਾ ਹੈਗਾ ਸਾਡੇ ਲਈ। ਪਿਛਲੇ ਸਾਲ ਮੈਂ ਸਵਰਨ ਸਿੰਘ ਭੰਗੂ, ਇੱਥੇ ਬੱਸੀ ਗੁਜਰਾ ਉਹਨਾਂ ਦਾ ਸਕੂਲ ਹੈ, ਸਵਰਨ ਸਿੰਘ ਭੰਗੂ ਜਿਹੜੇ ਅਜੀਤ ਵਿੱਚ ਲਿਖਦੇ ਰਹੇ ਨੇ, ਉਹਨਾਂ ਨੇ ਇੱਕ ਨਵੀਂ ਬਿਲਡਿੰਗ ਬਣਾਈ ਹੈ। ਪਹਿਲਾਂ ਉਹਨਾਂ ਦਾ ਸਕੂਲ ਸੀਗਾ ਐਜੂਕੇਸ਼ਨ ਬੋਰਡ ਨਾਲ, ਫਿਰ ਉਹਨੇ ਕਨਵੈਂਟ ਸਕੂਲ ਬਣਾਇਆ ਜੀ। ਤੇ ਮੈਨੂੰ ਬਿਲਡਿੰਗ ਦਿਖਾ ਕੇ ਕਹਿੰਦੇ ਆ ਮੇਰੇ ਦਫ਼ਤਰ 'ਚ ਆਓ। ਮੈਂ ਦਫ਼ਤਰ 'ਚ ਗਿਆ ਤੇ ਉਹਨਾਂ ਨੇ ਤਿੰਨ ਕਿਤਾਬਾਂ ਮੇਰੇ ਟੇਬਲ ਤੇ ਮਤਲਬ ਆ ਰੱਖੀਆਂ, ਕਹਿੰਦੇ ਆ ਸਾਰੀ ਬਿਲਡਿੰਗ ਦੇਖ ਲਈ, ਦੇਖ ਲਈ। ਕਹਿੰਦਾ ਬੱਚੇ ਦੇਖ ਲਏ, ਬੱਚੇ ਦੇਖ ਲਏ। ਕਹਿੰਦੇ ਹੁਣ ਤੈਨੂੰ ਦੱਸਾਂ ਵੀ ਇਹਨਾਂ ਦੀ ਨੀਂਹਾਂ 'ਚ ਕੀ ਹੈ। ਕਹਿੰਦੇ ਆ ਤਿੰਨ ਕਿਤਾਬਾਂ। ਤਿੰਨ ਕਿਤਾਬਾਂ ਕਿਹੜੀਆਂ ਸੀ ਜੀ? ਇੱਕ ਸੀਗੀ ਬੱਚਿਆਂ ਨੂੰ ਦੇ ਦਿਆਂ ਦਿਲ ਆਪਣਾ ਮੈਂ, ਸੂਖਮ ਲਿੰਸਕੀ ਦੀ, ਇੱਕ ਸੀ ਪਹਿਲਾ ਅਧਿਆਪਕ, ਤੇ ਇੱਕ ਕਹਿੰਦਾ ਤੇਰੀ ਆ ਮਹਾਮਾਨਵ। ਸੋ ਇਹ ਵੀ ਮੇਰੇ ਲਈ ਬਹੁਤ ਵੱਡੀ ਗੱਲ ਸੀ। ਸੋ ਇਸ ਤਰ੍ਹਾਂ ਦਾ ਜਿਹੜੇ ਰਿਸਪੌਂਸ ਨੇ ਉਹ ਮਿਲਦੇ ਨੇ, ਖੁਸ਼ੀ ਹੁੰਦੀ ਹੈਗੀ ਉਦੋਂ। ਉਸ ਤੋਂ ਬਾਅਦ ਨਿੱਛੇ ਦਾ ਮਹਾਮਾਨਵ ਤੋਂ ਬਾਅਦ ਥੋੜਾ ਜਿਹਾ ਕਹਾਣੀਆਂ ਜਿਹੜੀਆਂ ਦੀ ਗੱਲ ਕਰ ਰਹੇ ਸੀ ਡਾਕਟਰ ਸਾਹਿਬ ਨੇ, ਕਹਾਣੀਆਂ ਵੀ ਲਿਖੀਆਂ। ਉਹ ਡਾਕਟਰ ਮਨਜੀਤ ਸਿੰਘ ਦਿੱਲੀ ਵਾਲੇ ਸੀ, ਉਹਨਾਂ ਦੇ ਕਿਤੇ ਫੋਨ ਆਇਆ ਸੀ, ਕਹਿੰਦੇ ਤੁਹਾਡਾ ਮੁਹਾਵਰਾ ਮਲਵਈ ਹੈ, ਕਿਉਂਕਿ ਉੱਥੇ ਮੇਰਾ ਰੂਬਰੂ ਹੋਇਆ ਸੀਗਾ ਜਿਹੜਾ ਦਿੱਲੀ ਸਾਹਿਤ ਸਭਾ ਨੇ ਕੀਤਾ ਸੀ। ਕਹਿੰਦੇ ਤੂੰ ਯਾਰ ਇਸ ਤਰ੍ਹਾਂ ਦੀ ਗੱਲ ਕਰ ਜਿਹਦੇ ਨਾਲ ਬੱਚਿਆਂ ਨੂੰ ਸ਼ੌਂਕ ਪੈਦਾ ਹੋਵੇ। ਬੀਏ ਸੈਕੰਡ ਈਅਰ ਸਾਡੇ ਪੰਜਾਬੀ ਨਹੀਂ ਜਾਣਦੇ, ਉਹ ਨਹੀਂ ਸ਼ੌਂਕ ਨਾਲ ਨਹੀਂ ਪੜ੍ਹਦੇ ਕਿ ਉਹਦੇ ਲਿਖਣ ਵਾਸਤੇ ਉੱਥੇ ਉਹਦੇ ਉੱਥੇ ਲਾਉਣ ਵਾਸਤੇ ਉਹਨਾਂ ਨੇ ਉਹ ਲਿਖਵਾਈ ਸੀ ਕਿਤਾਬ। ਸੋ ਲੋਕ ਸਿਆਣਪਾਂ ਦੇ ਨਾਲ ਉਹ ਬਿਰਤਾਂਤ ਸਿਰਜੇ ਨੇ। ਉਹ ਉਸ ਤੋਂ ਬਾਅਦ ਜਿਹੜੀ ਹੁਣ ਮੁਹੱਬਤ ਨੇ ਕਿਹਾ ਹੈਗੀ ਹੈ, ਇਹ ਕਾਫੀ ਲੰਬੇ ਸਮੇਂ ਬਾਅਦ, ਜਿਹਦੇ 'ਚ ਸਿਰਫ ਤੇ ਸਿਰਫ ਮੁਹੱਬਤ ਦੀ ਕਵਿਤਾ ਹੈ।
ਆਈ ਹੈ, ਇਹਨੂੰ ਪਿਆਰ ਦੇ ਰਹੇ ਹੋ, ਪਿਆਰ ਦਿੱਤਾ ਹੈ, ਮਿਲਿਆ ਹੈ। ਡਾਕਟਰ ਬੋਹਾ ਹੋਰਾਂ ਦਾ ਪਿਆਰ, ਮੈਨੂੰ ਡਾਕਟਰ ਛਿੰਦਰਪਾਲ ਜੀ ਨੇ ਵਧਾਈ ਦਿੱਤੀ, ਕਹਿੰਦੇ ਬੋਹਾ ਹੋਰਾਂ ਦਾ ਧੰਨਵਾਦ ਕਰੋ ਵੀ ਤੁਹਾਡੀ ਪਿੱਠ ਪਿੱਛੇ ਅੱਜ ਉਹਨਾਂ ਨੇ ਕਹਿੰਦੇ ਵੀ ਇਸ ਤਰ੍ਹਾਂ ਗੱਲ ਕੀਤੀ ਹੈ। ਮੈਡਮ ਸਿਮਰਜੀਤ ਹੋਰਾਂ ਨੇ ਵੀ ਫੋਨ ਕੀਤਾ ਸੀਗਾ। ਸੋ ਸ਼ੁਕਰੀਆ ਜੀ, ਇਸ ਤਰ੍ਹਾਂ ਦਾ ਪਿਆਰ ਦੇ ਰਹੇ ਹੋ। ਬਾਕੀ ਜੇ ਕੋਈ ਸਵਾਲ ਜਵਾਬ ਮੈਂ ਫਿਰ ਗੱਲਬਾਤ ਅੱਗੇ ਜਿਹੜੇ ਮੇਰੇ ਖੱਪੇ ਰਹਿ ਗਏ ਨੇ ਉਹ ਤੁਸੀਂ ਪੁੱਛਦੇ ਰਹੋਗੇ ਤਾਂ ਮੈਂ ਦੱਸਦਾ ਰਹਾਂਗਾ, ਤੇ ਮੈਨੂੰ ਸਮਾਂ ਵੀ ਜਦੋਂ ਤੁਸੀਂ ਓਕੇ ਕਰ ਦਿਓਗੇ ਮੈਂ ਉਸੇ ਵੇਲੇ ਖਤਮ ਕਰ ਦਾਂਗਾ। ਠੀਕ ਹੈ ਜੀ।
ਗਾ ਵੀ ਦਿਓ, ਸੁਣਾ ਵੀ ਦਿਓ, ਕੁਛ ਗਾਇਓ ਸੁਣਾਇਓ ਵੀ, ਕੁਛ ਗਾ ਸੁਣਾ ਵੀ ਦਿਓ।
ਜੀ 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 ਬਿਲਕੁਲ ਜੀ ਬਿਲਕੁਲ, ਮੈਂ ਰਚਨਾਵਾਂ ਸੁਣਾਵਾਂਗਾ। ਅੱਛਾ, ਪਹਿਲੀ ਨਜ਼ਮ ਜਿਹੜੀ ਹੈ ਨਾ ਜੀ, ਉਹ ਮੈਂ ਵੀ ਉਸ ਉਸ ਸੱਚ ਨੂੰ, ਉਹਦੀ ਜਿਹਦੀ ਧਾਰਾ ਚੱਲੀ ਹੈ ਸਾਡੇ ਪੰਜਾਬ ਦੇ ਵਿੱਚ, ਉਸ ਧਾਰਾ ਨੂੰ ਸਮਰਪਿਤ ਕਰਨੀ ਚਾਹਾਂਗਾ। ਉਹਦਾ ਨਾਮ ਹੈ ਨਨਕਾਣੇ ਤੋਂ ਚਾਂਦਨੀ ਚੌਂਕ ਤੱਕ।
ਵਾਹਿਗੁਰੂ। ਹੂੰ
ਉਹਦਾ ਕਾਰਨ ਕੀ ਸੀਗਾ, ਮੇਰੇ ਦਿਮਾਗ 'ਚ ਕਿਵੇਂ ਆਈ ਗੱਲ ਕਿ ਇੱਕ ਪਾਸੇ ਗੁਰੂ ਸਾਹਿਬ ਕਹਿ ਰਹੇ ਨੇ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵਟ ਇਹ ਜਨੇਊ ਜੀ ਕਾ ਹੈ ਤਾਂ ਪਾਂਦੇ ਕਰਤ। ਇਹ ਉਹਨਾਂ ਨੇ ਮਨਾ ਕਰਤਾ ਸੀ, ਕਹਿੰਦੇ ਮੈਂ ਨਹੀਂ ਪਾਉਂਦਾ, ਜੇ ਸੱਚ ਹੈਗਾ, ਦਇਆ ਹੈਗੀ ਆ, ਜਤ ਸੱਤ ਹੈਗਾ ਤਾਂ ਪਾ ਦੇ। ਉਹ ਹੈ ਨਹੀਂ ਸੀਗਾ, ਸੋ ਉਹਨਾਂ ਨੇ ਨਹੀਂ ਪਾਇਆ ਸੀਗਾ। ਦੂਜੇ ਪਾਸੇ ਮੈਂ ਕਿਹਾ ਜੇ ਕਦੇ ਅੱਜ ਦੇ ਚਲਾਕ ਯੁੱਗ ਦੇ ਵਿੱਚ ਵਿਚਰਦੇ ਹੁੰਦੇ ਗੁਰੂ ਸਾਹਿਬ, ਜਿਹੜਾ ਆਹ ਯੁੱਗ ਹੈ, ਜਾਂ ਜਿਹੜੀ ਆਪਾਂ ਪਹਿਲਾਂ ਬੌਣਿਆਂ ਦੀ ਗੱਲ ਕਰਕੇ ਹਟੇ ਹਾਂ ਵੀ ਕਿਵੇਂ ਅਸੀਂ ਪਲਟਦੇ ਹਾਂ ਸਿਧਾਂਤ ਦੇ ਆਧਾਰ ਦੇ ਉੱਤੇ ਆਪਣਾ ਆਪ ਨੂੰ ਕਿਵੇਂ ਰੱਖਿਆ ਕਰਦੇ ਹਾਂ, ਅਸੀਂ ਮਿੰਟ ਲਾਉਣੇ ਆ ਆਪਣੇ ਤੇ ਲਾਗੂ ਕਰਨ ਵਾਸਤੇ ਸਿਧਾਂਤ ਨੂੰ, ਲੇਕਿਨ ਆਪਣੀ ਚਲਾਕੀ ਵਿੱਚੋਂ ਗੁਜ਼ਾਰ ਕੇ ਕਰਦੇ ਹਾਂ, ਨਾਮ ਉਹਨਾਂ ਦਾ ਵਰਤਦੇ ਹਾਂ। ਮੈਂ ਸੋਚਦਾ ਰਿਹਾ ਵੀ ਜੇ ਗੁਰੂ ਤੇਗ ਬਹਾਦਰ ਕੋਲੇ ਜਦੋਂ ਉਹ ਬ੍ਰਾਹਮਣ ਆਏ, ਕਸ਼ਮੀਰੀ ਪੰਡਤ ਆਏ ਵੀ ਸਾਡਾ ਜਨੇਊ ਲਾਹੁੰਦਾ ਹੈ ਔਰੰਗਜ਼ੇਬ, ਤਾਂ ਗੁਰੂ ਔਰੰਗਜ਼ੇਬ ਜੇ ਚਲਾਕ ਹੁੰਦੇ ਅੱਜ ਦੇ ਬੰਦੇ ਵਰਗੇ ਜਾਂ ਬਚਣਾ ਚਾਹੁੰਦੇ ਤਾਂ ਉਹ ਕਹਿੰਦੇ ਯਾਰ ਸਾਡੇ ਵਡੇਰੇ ਨੇ ਤਾਂ ਪਹਿਲਾਂ ਹੀ ਕਿਹਾ ਹੈਗਾ ਵੀ ਇਹਦਾ ਫਾਇਦਾ ਕੀ ਹੈਗਾ, ਲਾਹ ਕੇ ਪਰਾਂ ਕਰੋ, ਤੁਸੀਂ ਅੜਦੇ ਕਿਉਂ ਇਸ ਗੱਲ 'ਚ, ਇਹਦਾ ਫਾਇਦਾ ਹੀ ਕੋਈ ਨਹੀਂਗਾ।
ਹੂੰ ਪਰ ਉਹ
ਪਰ ਮਸਲਾ ਉੱਥੇ ਕੀ ਸੀਗਾ ਕਿ ਉੱਥੇ ਮਸਲਾ ਬੰਦੇ ਦੀ ਆਤਮਾ ਦੀ ਆਜ਼ਾਦੀ ਦਾ ਹੈ। ਮੈਂ ਉਸ ਚੀਜ਼ ਨੂੰ ਲੈ ਕੇ ਇਸ ਕਵਿਤਾ ਦੇ ਵਿੱਚ ਕੁਝ ਆਪਣੇ ਅਹਿਸਾਸ ਪ੍ਰਗਟ ਕਰਨੇ ਚਾਹੇ ਨੇ।
ਅੱਛਾ।
ਇਹ ਤਾਰੀਖ ਦੱਸਦੀ ਏ ਕਿ ਨੌਵੀਂ ਪਾਤਸ਼ਾਹੀ ਨੇ ਤਿਲਕ ਜੰਜੂ ਦੀ ਰੱਖਿਆ ਲਈ ਸੀਸ ਕੁਰਬਾਨ ਕੀਤਾ ਸੀ।
ਹੂੰ
ਸਾਹਿਤ ਦੇ ਸੰਸਕਾਰਾਂ ਦੀ ਸੁਣ ਫਰਿਆਦ ਸਤਿਗੁਰ ਨੇ ਅਨੋਖਾ ਦਾਨ ਕੀਤਾ ਸੀ।
ਹੂੰ
ਫਿਰ ਇਹ ਵੀ ਪੜ੍ਹਿਆ ਸੁਣਿਆ ਸੀ ਕਿ ਪਹਿਲੀ ਪਾਤਸ਼ਾਹੀ ਨੇ ਤਿਲਕ ਜੰਜੂ ਦੇ ਜਾਂ ਬਖਤਰ ਨੂੰ ਟੁਕੜੇ ਟੁਕੜੇ ਕਰਿਆ ਸੀ। ਦਇਆ ਸੰਤੋਖ ਜਤ ਸਤ ਦਾ ਸਿਰਜ ਪੈਮਾਨਾ ਉਹਨਾਂ ਨੇ ਪੁਰਾਣਾ ਜਾਲ ਸਾਰਾ ਪਲਾਂ ਵਿੱਚ ਹੀ ਤੋੜ ਧਰਿਆ ਸੀ। ਤਿਲਕ ਜੰਜੂ ਦੀ ਬੇਦਖਲੀ ਤੇ ਰੱਖਿਆ ਦੇ ਮੁੱਦੇ ਤੇ ਮੈਂ ਸਾਖੀਆਂ ਫਰੋਲਣ ਲੱਗਾ, ਤਾਰੀਖ ਚੋਂ ਇਹਨਾਂ ਘਟਨਾਵਾਂ ਦਾ ਸੱਚ ਤਰਕ ਟੋਲਣ ਲੱਗਾ। ਤਾਰੀਖ ਚੋਂ ਇਹਨਾਂ ਘਟਨਾਵਾਂ ਦਾ ਤਰਕ ਟੋਲਣ ਲੱਗਾ। ਨਿਰੰਤਰ ਸੋਚਦਾ ਰਿਹਾ, ਆਖਰ ਤਾਂ ਨੌਵੇਂ ਗੁਰੂ ਵੀ ਪਹਿਲੇ ਗੁਰੂ ਦੀ ਜੋਤ ਦੇ ਹੀ ਵਾਲੀ ਸਨ, ਉਹ ਵੀ ਤਾਂ ਉਸੇ ਭਰਮ ਰਹਿਤ ਬਾਗ ਦੇ ਹੀ ਮਾਲੀ ਸਨ।
ਹੂੰ ਹੂੰ
ਸਾਖੀਆਂ ਦੀ ਸ਼ਰਧਾ ਵਿੱਚ ਘੁੰਮਦਿਆਂ, ਇਤਿਹਾਸ ਦੀ ਚਾਰ ਦੀਵਾਰੀ ਵਿੱਚ ਘੁੰਮਦਿਆਂ ਕਿਤੋਂ ਕੋਈ ਜਚਵਾਂ ਜਵਾਬ ਨਾ ਮਿਲਿਆ। ਜੋ ਮੇਟੇ ਪਿਆਸ ਮੇਰੇ ਮਨ ਦੀ, ਕਿਤੋਂ ਕੋਈ ਆਬ ਨਾ ਮਿਲਿਆ। ਇਹ ਸ਼ੰਕਾ ਜਿਉਂ ਦੀ ਤਿਉਂ ਲੈ ਕੇ ਇਲਮ ਦੇ ਕਮਰੇ ਵਿੱਚੋਂ ਬਾਹਰ ਪਹੁੰਚ ਆ ਬੈਠਾ। ਇਹ ਸ਼ੰਕਾ ਜਿਉਂ ਦੀ ਤਿਉਂ ਲੈ ਕੇ ਇਲਮ ਦੇ ਕਮਰੇ ਵਿੱਚੋਂ ਬਾਹਰ ਆ ਬੈਠਾ, ਪਹੁੰਚ ਦਰਿਆ ਕਿਨਾਰੇ ਤੇ ਖੁੱਲੇ ਆਕਾਸ਼ ਹੇਠ ਜਾ ਬੈਠਾ। ਉੱਥੇ ਵੇਖਿਆ ਕਾਇਨਾਤ ਦੇ ਚਿਹਰੇ ਦਾ ਅਦਭੁਤ ਨਿਖਾਰ, ਸੁਣੀ ਉੱਥੇ ਸ਼ਾਂਤ ਵਗਦੇ ਪਾਣੀਆਂ ਦੀ ਅਨੋਖੀ ਸਤਾਰ, ਝੜਨ ਲੱਗੇ ਮੇਰੇ ਮਸਤਕ ਚੋਂ ਉਲਝੇ ਵਿਚਾਰ।
ਹੂੰ।
ਉਸੇ ਪਲ ਗੀਤ ਇੱਕ ਹਿਰਦੇ ਦੁਆਲੇ ਮੰਡਰਾਉਣ ਲੱਗਾ ਹੈ, ਹਲੂਣ ਕੇ ਸੰਵੇਦਨਾ ਮੇਰੀ ਉਹ ਸੱਚ ਦੇ ਸੁਭਾਅ ਤੋਂ ਜਾਣੂ ਕਰਾਉਣ ਲੱਗਾ।
ਹੂੰ।
ਉਹ ਗੀਤ ਜਿਹੜਾ ਸੱਚ ਦਾ ਹੈਗਾ, ਉਹ ਕੀ ਕਹਿੰਦਾ ਜੀ? ਦੇਖ ਇਹ ਜੋ ਵਗ ਰਿਹਾ ਦਰਿਆ ਦਾ ਅਤੋਲਵਾਂ ਪਾਣੀ, ਇਹ ਤਾਜੀ ਪੌਣ ਦੀ ਕਿੰਗਰੀ, ਇਹ ਤਾਜ਼ੇ ਪੱਤਿਆਂ ਦੀ ਬਾਣੀ, ਇਹੋ ਜਿਹੀ ਹੁੰਦੀ ਆ ਸੱਚ ਦੇ ਪਾਂਧੀਆਂ ਦੀ ਕਹਾਣੀ।
ਹਾਏ ਹਾਏ, ਹੂੰ, ਬਹੁਤ ਅੱਛਾ ਜੀ।
ਇਹ ਦੇਖ ਇਹ ਜੋ ਵਗ ਰਿਹਾ ਦਰਿਆ ਦਾ ਅਤੋਲਵਾਂ ਪਾਣੀ, ਇਹ ਤਾਜ਼ੀ ਪੌਣ ਦੀ ਕਿੰਗਰੀ, ਇਹ ਤਾਜ਼ੇ ਪੱਤਿਆਂ ਦੀ ਬਾਣੀ, ਇਹੋ ਜਿਹੀ ਹੀ ਹੁੰਦੀ ਹੈ ਸੱਚ ਦੇ ਪਾਂਧੀਆਂ ਦੀ ਕਹਾਣੀ। ਸੱਚ ਦਾ ਨਿੱਤ ਨਵਾਂ ਤੇ ਨਿਵੇਕਲਾ ਨਿੱਤ ਕਰਮ ਹੁੰਦਾ ਹੈ, ਜੋ ਨਵਾਂ ਤੇ ਤਾਜ਼ਾ ਬਣਿਆ ਰਹੇ ਉਹੀ ਤਾਂ ਧਰਮ ਹੁੰਦਾ ਹੈ।
ਹਾਏ ਹਾਏ ਹਾਏ, ਬਹੁਤ ਬਣਿਆ ਰਹੇ ਉਹੀ ਤੇ ਧਰਮ।
ਜੋ ਨਵਾਂ ਤੇ ਤਾਜ਼ਾ ਬਣਿਆ ਰਹੇ ਉਹੀ ਤਾਂ ਧਰਮ ਹੁੰਦਾ ਹੈ। ਸੱਚ ਕੋਈ ਪੰਡਤ ਪੁਜਾਰੀ ਪਾਦਰੀ ਨਹੀਂ, ਸੱਚ ਕੋਈ ਪੰਡਤ ਪਾਦਰੀ ਪੁਜਾਰੀ ਨਹੀਂ ਜੋ ਲੀਕਾਂ 'ਚ ਤੁਰਦਾ ਰਹੇ।
ਹੂੰ।
ਸੱਚ ਕੋਈ ਰੀਤ ਰਸਮ ਨਿਯਮ ਨਹੀਂ ਜੋ ਬਣਿਆ ਮੁਰਦਾ ਰਹੇ।
ਹੂੰ।
ਲੀਕਾਂ 'ਚ ਤੁਰਨ ਵਾਲੇ ਬਸ ਲੀਕਾਂ ਹੀ ਪਹਿਚਾਣਦੇ, ਜਾਤਾਂ ਧਰਮਾਂ ਧਰਤੀਆਂ ਦੀ ਵੰਡ ਬਾਝੋਂ ਉਹ ਕੁਝ ਨਹੀਂ ਉਹ ਜਾਣਦੇ।
ਹੂੰ।
ਬਣੇ ਰਹਿੰਦੇ ਨੇ ਉਹ ਸਦਾ ਆਪਣੀਆਂ ਬਣਾਈਆਂ ਛਤਰੀਆਂ ਦੇ ਹਾਣ ਦੇ।
ਵਾਹ।
ਜਾਗਦੀ ਅੱਖ ਸੱਚ ਵਾਲੀ ਨਵੇਂ ਹੀ ਸਾਗਰ ਤਰਦੀ ਹੈ, ਨਵੇਂ ਰਾਹਾਂ ਦੇ ਸਾਰੇ ਫੈਸਲੇ ਉਹ ਆਪ ਕਰਦੀ ਹੈ। ਬਣ ਕੇ ਸ਼ੀਸ਼ਾ ਕਿਧਰੇ ਪੱਥਰਾਂ ਦੇ ਨਾਲ ਜਾ ਖਹਿੰਦੀ, ਬਣ ਕੇ ਸ਼ੀਸ਼ਾ ਕਿਧਰੇ ਪੱਥਰਾਂ ਦੇ ਨਾਲ ਜਾ ਖਹਿੰਦੀ, ਬਣ ਕੇ ਫੁੱਲ ਕਿਧਰੇ ਅਗਨ ਦੀ ਸੇਜਾਂ ਤੇ ਜਾ ਬਹਿੰਦੀ। ਇਹ ਅੱਖ ਜਦ ਰੋਹ 'ਚ ਹੁੰਦੀ ਹੈ ਤਾਂ ਤੱਤੀਆਂ, ਇਹ ਅੱਖ ਜਦ ਰੋਹ 'ਚ ਹੁੰਦੀ ਹੈ ਤਾਂ ਬਾਬਰਾਂ ਨੂੰ ਲਲਕਾਰਦੀ, ਤੇ ਜਦ ਸ਼ਾਂਤੀ 'ਚ ਹੁੰਦੀ ਹੈ ਤਾਂ ਤੱਤੀਆਂ ਤਵੀਆਂ ਨੂੰ ਠਾਰਦੀ।
ਹੂੰ। ਹਾਏ ਹਾਏ।
ਇਹ ਅੱਖ ਜਦ ਰੋਹ 'ਚ ਹੁੰਦੀ ਹੈ ਤਾਂ ਬਾਬਰਾਂ ਨੂੰ ਲਲਕਾਰਦੀ, ਤੇ ਇਹ ਅੱਖ ਜਦ ਸ਼ਾਂਤੀ 'ਚ ਹੁੰਦੀ ਹੈ ਤਾਂ ਤੱਤੀਆਂ ਤਵੀਆਂ ਨੂੰ ਠਾਰਦੀ।
ਹੂੰ।
ਕਿਧਰੇ ਇਹ ਉਬਲਦੀ ਦੇਗ ਜਿਹੇ ਤਸੀਹੇ ਵੀ ਚੁੱਪਚਾਪ ਸਹਿੰਦੀ ਹੈ, ਤੇ ਕਿਧਰੇ ਜ਼ੁਲਮ ਸਹਿਣ ਨੂੰ ਸਭ ਤੋਂ ਵਡੇਰਾ ਪਾਪ ਕਹਿੰਦੀ ਹੈ।
ਹੂੰ।
ਜਦ ਕੋਈ ਪੁਜਾਰੀ ਜੰਜੂ ਜ਼ਰੀਏ ਆਤਮਾ ਦੀ ਮਾਸੂਮੀਅਤ ਲੁੱਟਦਾ ਹੈ, ਜਦ ਕੋਈ ਪੁਜਾਰੀ ਜੰਜੂ ਜ਼ਰੀਏ ਆਤਮਾ ਦੀ ਮਾਸੂਮੀਅਤ ਲੁੱਟਦਾ ਹੈ, ਤਾਂ ਸੱਚ ਪਹਿਲੀ ਪਾਤਸ਼ਾਹੀ ਬਣ ਜੰਜੂ ਖਿਲਾਫ ਲੜਦਾ ਹੈ।
ਹੂੰ। ਹੂੰ।
ਤੇ ਜਦ ਕੋਈ ਔਰੰਗਜ਼ੇਬ ਜੰਜੂ ਜ਼ਰੀਏ ਨਿਹੱਥੇ ਈਮਾਨ ਦਾ ਗਲਾ ਘੁੱਟਦਾ ਹੈ, ਤਾਂ ਸੱਚ ਨੌਵੀਂ ਪਾਤਸ਼ਾਹੀ ਬਣ ਜੰਜੂ ਦੇ ਨਾਲ ਖੜਦਾ ਹੈ।
ਹੂੰ।
ਕਿਆ ਬਾਤ ਹੈ, ਬਹੁਤ
ਬਹੁਤ
ਸ਼ੁਕਰੀਆ ਜੀ।
ਬਹੁਤ।
ਹੋਈ ਸ਼ੰਕਾ ਨਿਵਰਤੀ ਸਾਰੀ, ਹੋਈ ਸ਼ੰਕਾ ਨਿਵਰਤੀ ਸਾਰੀ, ਤਾਂ ਮੈਂ ਕੋਟਿਨ ਕੋਟ ਸ਼ੁਕਰਾਨੇ ਕਰਨ ਲੱਗਾ। ਵਿਸਮਾਦੀ ਹੰਝੂਆਂ ਦੇ ਨਜ਼ਰਾਨੇ ਇਸ ਗੀਤ ਸਾਹਮਣੇ ਧਰਨ ਲੱਗਾ। ਮੁੜ ਗੀਤ ਉਹੀ ਤਾਕੀਦੀ ਸੁਰ ਵਿੱਚ ਗੂੰਜਿਆ, ਮੁੜ ਗੀਤ ਉਹੀ ਤਾਕੀਦੀ ਸੁਰ ਵਿੱਚ ਗੂੰਜਿਆ, ਨਨਕਾਣੇ ਤੋਂ ਚਾਂਦਨੀ ਚੌਂਕ ਤੱਕ ਜਾਂਦੇ ਬੜੇ ਹੀ ਰਾਹ ਅਣਗਾਹੇ ਰਹਿ ਜਾਂਦੇ।
ਹੂੰ।
ਨਨਕਾਣੇ ਤੋਂ ਚਾਂਦਨੀ ਚੌਂਕ ਤੱਕ ਜਾਂਦੇ ਬੜੇ ਹੀ ਰਾਹ ਅਣਗਾਹੇ ਰਹਿ ਜਾਂਦੇ। ਦਾਅਵੇਦਾਰ ਤਾਂ ਪਹਿਲੇ ਮੋੜ ਤੇ ਹੀ ਦੁਕਾਨਾਂ ਬਣਾ ਕੇ ਬਹਿ ਜਾਂਦੇ।
ਹਾਏ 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 ਹਾਏ।
ਦਾਅਵੇਦਾਰ ਤਾਂ ਪਹਿਲੇ ਮੋੜ ਤੇ ਹੀ ਦੁਕਾਨਾਂ ਬਣਾ ਕੇ ਬਹਿ ਜਾਂਦੇ, ਤੇ ਇਲਮਾਂ ਵਾਲੇ ਆਪਣੀਆਂ ਵਾੜਾਂ 'ਚ ਘੁੰਮਦੇ ਰਹਿ ਜਾਂਦੇ।
ਹੂੰ।
ਤੇ ਇਲਮਾਂ ਵਾਲੇ ਆਪਣੀਆਂ ਵਾੜਾਂ 'ਚ ਘੁੰਮਦੇ ਰਹਿ ਜਾਂਦੇ। ਸ਼ੁਕਰੀਆ ਜੀ।
ਬਹੁਤ ਖੂਬ।
ਇਹਨਾਂ ਰਾਹਾਂ ਦੀ ਯਾਤਰਾ ਤੇ ਕਿਸੇ ਤਾਰੀਖ ਨੇ ਤੇਰੀ ਉਂਗਲੀ ਨਹੀਂ ਫੜਨੀ, ਕਿਤੇ ਕਿਸੇ ਕਥਾਵਾਚਕ ਨੇ ਤੇਰੇ ਸੰਗ ਤੇਗ ਵਰਗੀ ਚੜ੍ਹਾਈ ਨਹੀਂ ਚੜ੍ਹਨੀ।
ਹੂੰ।
ਵਾਹ ਜੀ ਵਾਹ।
ਇੱਕ ਤਲੀ ਤੇ ਸੀਸ ਤੇ ਦੂਜੀ ਤੇ ਸ਼ੰਕੇ ਟਿਕਾ ਲਈਂ, ਊਂਘ ਦੀ ਚੇਤਨਾ ਨੂੰ ਹਲੂਣ ਕੇ ਜਗਾ ਲਈਂ, ਬੋਧ ਵਾਲੀ ਅੱਖ ਵਿੱਚ ਸਾਹਸ ਦੀ ਸੁਰਮ ਸਲਾਈ ਪਾ ਲਈਂ, ਫੇਰ ਵੇਖੀਂ ਸ਼ਾਨ ਆਪਣੀ ਤੋਰ ਦੀ, ਆਪਣੇ ਤੁਰਨ ਜੋਗੀ ਪਗਡੰਡੀ ਪਹਿਲਾਂ ਖੁਦ ਬਣਾ ਲਈ।
ਵਾਹ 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 ਵਾਹ।
ਬਹੁਤ ਧੰਨਵਾਦ,
ਜੀਓ ਜੀਓ ਜੀਓ।
ਬਹੁਤ ਸ਼ੁਕਰੀਆ ਜੀ।
ਵਾਹ, ਕਮਾਲ, ਕਿਆ ਬਾਤ ਹੈ।
ਅਹ ਸੋ ਸਿੱਖ ਚੇਤਨਾ ਨਾਲ ਸੰਬੰਧਿਤ ਕੁਝ ਗੱਲਾਂ ਹੋਈਆਂ ਸਨ ਚੜ੍ਹਾਵੇ ਵਾਲੀਆਂ, ਤੇ ਗੁਰੂ ਸਾਹਿਬ ਨੇ ਚੜ੍ਹਾਵਾ ਰੋੜਤਾ ਸੀਗਾ ਤੇ ਸਾਡੇ ਚੜ੍ਹਾਵੇ ਪਿੱਛੇ ਕਿਵੇਂ ਲੜਾਈਆਂ ਹੁੰਦੀਆਂ ਨੇ। ਮੈਂ ਇੱਕ ਉਹ ਵੀ ਨਜ਼ਮ ਸੁਣਾ ਦਿਆਂ, ਗੁਰੂ ਗੋਬਿੰਦ ਸਿੰਘ ਦੇ ਸ਼ਰਧਾ ਅੰਦਰ ਲਿਪਟੇ ਬੇਦਾਵੇ, ਜਿਹੜੇ ਕਿ ਅਹ, ਹਾਂ, ਸ਼ਰਧਾ ਅੰਦਰ ਲਿਪਟੇ ਬੇਦਾਵੇ ਸੁਣਾ ਕੇ ਫਿਰ ਮੈਂ ਅਹ, ਆਪਣੀ ਗੁਰੂ ਸਾਹਿਬ ਨੂੰ ਅਕੀਦਤ ਹੀ ਹੈ ਜੇ ਅਸੀਂ ਉਹਨਾਂ ਦੇ ਸਾਹਮਣੇ ਜਾਣ ਕੇ ਉਹਨਾਂ ਨਾਲ ਦੋ ਗੱਲਾਂ ਕਰ ਲਈਏ, ਕਿਉਂਕਿ ਉਹਨਾਂ ਦੇ ਦਿਨ ਚੱਲ ਰਹੇ ਨੇ।
ਹਾਂ ਹਾਂ, ਮਾਹੌਲ।
ਐ ਪਾਤਸ਼ਾਹ, ਐ ਸ਼ਹਿਨਸ਼ਾਹ, ਐ ਤਾਜਦਾਰ, ਐ ਰਾਜ਼ਦਾਰ,
ਵਾਹ ਵਾਹ ਵਾਹ।
ਐ ਪਾਤਸ਼ਾਹ, ਐ ਸ਼ਹਿਨਸ਼ਾਹ, ਐ ਤਾਜਦਾਰ, ਐ ਰਾਜ਼ਦਾਰ, ਅੱਜ ਅਸਾਂ ਦਾ ਖੂਨ ਵੇਖ ਲੈ, ਠਰਦਾ ਠਰਦਾ ਠਰ ਗਿਆ, ਸ਼ੇਰ ਅਸਾਡੇ ਅੰਦਰ ਵਾਲਾ ਹੈ, ਅੱਜ ਮਰਦਾ ਮਰਦਾ ਮਰ ਗਿਆ।
ਮਰ
ਤੇ ਕਲਮ ਵਾਲੀ ਨੋਕ ਤੀਕਰ ਕੋਈ ਘੁਣ ਦਾ ਕੀੜਾ ਚੜ੍ਹ ਗਿਆ, ਕਲਮ ਵਾਲੀ ਨੋਕ ਤੀਕਰ ਕੋਈ ਘੁਣ ਦਾ ਕੀੜਾ
ਹੂੰ।
ਖੂਨ ਦਾ ਕੀੜਾ।
ਚੜ੍ਹ ਗਿਆ। ਬੜੀ ਦੇਰ ਹੋ ਗਈ ਇਕੱਠੇ ਬੈਠਿਆਂ ਨੂੰ, ਦਿਲ ਸਾਂਝੇ ਕੀਤਿਆਂ ਨੂੰ, ਤੇਰੀ ਰਹਿਮਤ ਦੇ ਬਾਟੇ ਪੀਤਿਆਂ ਨੂੰ ਬੜੀ ਦੇਰ ਹੋ ਗਈ।
ਹੂੰ।
ਅਸੀਂ ਭਰਮਾਂ ਦੇ ਮੇਲਿਆਂ 'ਚ ਬਾਲਾਂ ਵਾਂਗੂ ਰੁਲ ਗਏ, ਤੇਰੀ ਪ੍ਰੀਖਿਆ ਦੀ ਲਲਕਾਰ ਭੁੱਲ ਗਏ, ਸੰਕਲਪ ਸਾਡੇ ਕੱਚੀਆਂ ਗੰਢਾਂ ਦੇ ਵਾਂਗੂ ਖੁੱਲ੍ਹ ਗਏ।
ਹੂੰ। ਵਾਹ ਜੀ ਵਾਹ।
ਤੇਰੇ ਸ਼ਬਦ ਯਾਦ ਨੇ, ਤਸਵੀਰਾਂ ਆਬਾਦ ਨੇ, ਬਸਤਰ ਤੇਰੇ ਸਾਂਭ ਰੱਖੇ, ਸਾਖੀਆਂ ਵੀ ਯਾਦ ਨੇ। ਹਾਏ ਪਰ ਸ਼ਬਦਾਂ ਦੇ ਅਰਥ, ਅਰਥਾਂ ਤੇ ਅਮਲ, ਅਮਲਾਂ ਤੇ ਪਹਿਰਾ ਕੌਣ ਦੇਵੇ?
ਵਾਹ ਵਾਹ।
ਤੇਰੀ ਤਸਵੀਰ, ਤਸਵੀਰ ਅੱਗੇ ਕੁਝ ਸਿੱਕੇ, ਅਗਰਬੱਤੀ ਤੇ ਮੰਗਾਂ ਦੇ ਢੇਰ, ਇਦੂੰ ਅੱਗੇ ਕਿਵੇਂ ਵਧੀਏ?
ਹਾਏ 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 ਹਾਏ। ਮੁਕਰਰ।
ਵਾਹ ਵਾਹ ਜੀ ਵਾਹ, ਵਾਹ ਜੀ।
ਸ਼ਬਦਾਂ ਦੇ ਅਰਥ, ਅਰਥਾਂ ਤੇ ਅਮਲ, ਅਮਲਾਂ ਤੇ ਪਹਿਰਾ ਕੌਣ ਦੇਵੇ? ਤੇਰੀ ਤਸਵੀਰ, ਤਸਵੀਰ ਅੱਗੇ ਕੁਝ ਸਿੱਕੇ, ਅਗਰਬੱਤੀ ਤੇ ਮੰਗਾਂ ਦੇ ਢੇਰ, ਇਦੋਂ ਅੱਗੇ ਕਿਵੇਂ ਵਧੀਏ?
ਢੇਰ।
ਤੇਰੇ ਬਸਤਰਾਂ ਨੂੰ, ਕਟਾਰ ਨੂੰ, ਖੰਡੇ ਨੂੰ ਨਮਸਕਾਰ, ਇਹਨਾਂ ਨਾਲ ਜੁੜੀ ਸਾਖੀ ਸੁਣ ਕੇ ਝੂਮਣਾ, ਕੁਝ ਦੇਰ ਵਾਹ ਵਾਹ, ਬੱਲੇ ਬੱਲੇ, ਹੋਰ ਕੀ ਆ ਸਾਡੇ ਪੱਲੇ?
ਹੋਰ ਕੀ ਆ ਸਾਡੇ ਪੱਲੇ।
ਅੱਜ ਸਾਡੀ ਜੀਭ ਤੇ ਬੁਜ਼ਦਲੀ ਦਾ ਤੇਜ਼ਾਬ ਛਾਲੇ ਕਰ ਗਿਆ। ਐ ਬਾਦਸ਼ਾਹ, ਅੱਜ ਖੂਨ ਅਸਾਡਾ ਠਰਦਾ ਠਰਦਾ ਠਰਦਾ।
ਠਰ ਗਿਆ।
ਠਰ ਗਿਆ।
ਪਾਤਸ਼ਾਹ, ਤੇਰੇ ਅਦੁੱਤੀ ਅੰਮ੍ਰਿਤ ਨੇ ਇੱਕ ਸ਼ੇਰ ਜਗਾਇਆ ਸੀ। ਪਾਤਸ਼ਾਹ, ਤੇਰੇ ਅਦੁੱਤੀ ਅੰਮ੍ਰਿਤ ਨੇ ਇੱਕ ਸ਼ੇਰ ਜਗਾਇਆ ਸੀ। ਇਸ ਸ਼ੇਰ ਨੇ ਵੱਖਰਾ ਹੀ ਰਾਜ ਜੋਗ ਕਮਾਇਆ ਸੀ। ਆਪਣੇ ਆਪ ਨੂੰ ਦੋ ਜਹਾਨਾਂ ਦਾ ਵਾਲੀ ਬਣਾਇਆ ਸੀ। ਤੁਸਾਂ ਪ੍ਰੇਮ ਦੇ ਫੁੱਲਾਂ ਨੂੰ ਬੇਸ਼ਰਤ ਵਰਸਾਇਆ ਸੀ। ਮਾਨਸ ਕੀ ਜਾਤ ਇੱਕੋ ਵਾਰ-ਵਾਰ ਫਰਮਾਇਆ ਸੀ। ਪੰਜ ਨਦੀਆਂ ਨੂੰ ਇੱਕ ਸਾਗਰ ਵਿੱਚ ਮਿਲਾਇਆ ਸੀ ਤੇ ਯਾਰੜੇ ਦੇ ਸੱਥਰ ਨੂੰ ਗਲ ਨਾਲ ਲਾਇਆ ਸੀ।
ਹੂੰ।
ਇਧਰ ਅਸੀਂ ਪਿਆਰ ਨੂੰ ਕੱਪੜਿਆਂ ਤੇ ਅਟਕਾਇਆ ਹੈ, ਉੱਚੀਆਂ ਤੇ ਨੀਵੀਆਂ ਖੂੰਟੀਆਂ ਤੇ ਅੱਡ ਅੱਡ ਅਟਕਾਇਆ ਹੈ। ਸਾਗਰ ਦੇ ਪਾਣੀ ਨੂੰ ਨਦੀਆਂ ਬਣਾਇਆ ਹੈ, ਖੇੜਿਆਂ ਦੇ ਮਹਿਲਾਂ ਨੂੰ ਤਰਸਦਿਆਂ ਜੀਵਨ ਗਵਾਇਆ ਹੈ।
ਹੂੰ।
ਪੋਰਸ ਜਿਹੇ ਸਵੈਮਾਨ ਸਾਡੇ ਤੇ ਕੋਈ ਨਾਗ ਸਿਕੰਦਰ ਲੜ ਗਿਆ। ਐ ਬਾਦਸ਼ਾਹ, ਅੱਜ ਖੂਨ ਅਸਾਂ ਦਾ ਠਰਦਾ।
ਠਰਦਾ ਠਰ ਗਿਆ।
ਉਹ ਲਫ਼ਜ਼, ਉਹ ਲਫ਼ਜ਼ ਜੋ ਜ਼ਫਰਨਾਮੇ ਬਣਨੇ ਸਨ, ਉਹ ਲਫ਼ਜ਼ ਜੋ ਜ਼ਫਰਨਾਮੇ ਬਣਨੇ ਸਨ, ਖੁਸ਼ਾਮਦੀਆਂ ਨੇ ਖਾ ਲਏ। ਖੁਸ਼ਾਮਦੀਆਂ ਨੇ, ਕਿਉਂਕਿ ਔਰੰਗਜ਼ੇਬ ਇੱਕ ਸਮੇਂ 'ਚ ਤਾਂ ਹੁੰਦਾ ਨਹੀਂ ਜੀ, ਉਹਦਾ ਇੱਕ ਲੀਹ ਪਾਈ ਸੀਗੀ ਕਿ ਤੁਸੀਂ ਵੀ ਲਿਖਣੇ ਅੱਗੇ ਜਾ ਕੇ।
ਹਾਂ।
ਔਰ ਉਹ ਲਫ਼ਜ਼ ਜੋ ਜ਼ਫਰਨਾਮੇ ਬਣਨੇ ਸਨ, ਖੁਸ਼ਾਮਦੀਆਂ ਨੇ ਖਾ ਲਏ। ਔਰ ਔਰੰਗਜ਼ੇਬ ਇਸ ਸਮੇਂ ਦੇ ਐਸਾ ਚੋਗਾ ਪਾ ਗਏ, ਆਜ਼ਾਦੀ ਦੇ ਪੈਗਾਮ ਤੋਂ ਸਾਡੇ ਕਬੂਤਰ ਵੀ ਘਬਰਾ ਗਏ। ਚਿੜੀਆਂ ਤੋਂ ਬਾਜ ਬਣਾਉਣ ਵਾਲਾ ਪ੍ਰਸ਼ਾਦ ਵੀ ਹੁਣ ਤਾਂ ਅਸੀਂ ਇੱਕ ਰਸਮ ਸਮਝ ਕੇ ਖਾ ਗਏ।
ਹੂੰ।
ਤਾਂ ਹੀ ਦਿਲ ਦਾ ਬਾਜ ਉੱਚੀਆਂ ਉਡਾਰੀਆਂ ਤੋਂ ਡਰ ਗਿਆ। ਐ ਬਾਦਸ਼ਾਹ, ਅੱਜ ਖੂਨ ਅਸਾਂ ਦਾ ਠਰਦਾ ਠਰਦਾ।
ਠਰਦਾ ਠਰ।
ਠਰ ਗਿਆ।
ਬਹੁਤ ਬਈ, ਬਹੁਤ ਖੂਬ।
ਸ਼ੁਕਰੀਆ ਜੀ। ਖੁਦ ਗਰਜ਼ੀਆਂ ਚਾਲਬਾਜ਼ੀਆਂ ਨੇ ਕਿਹੇ ਪਾੜੇ ਪਾ ਦਿੱਤੇ, ਤੇਰੇ ਅਦਬੀ ਆਕਾਸ਼ ਦੇ ਸਭ ਸਿਤਾਰੇ ਤਹਿ ਖਾਨਿਆਂ ਵਿੱਚ ਸਜਾ ਦਿੱਤੇ। ਕੱਲੀ ਕਿਰਪਾਨ ਹੀ ਨਜ਼ਰ ਆਉਂਦੀ, ਅਦਬ ਕਿੱਥੇ ਰਹਿ ਗਿਆ ਸਾਡਾ? ਖੁਦ ਗਰਜ਼ੀਆਂ ਚਾਲਬਾਜ਼ੀਆਂ ਨੇ ਇਹ ਕਿਹੇ ਪਾੜੇ ਪਾ ਦਿੱਤੇ, ਤੇਰੇ ਅਦਬੀ ਆਕਾਸ਼ ਦੇ ਸਭ ਸਿਤਾਰੇ ਤਹਿ ਖਾਨਿਆਂ ਵਿੱਚ ਸਜਾ ਦਿੱਤੇ। ਔਰ ਸਾਰੇ ਮਸੰਦ ਤੇਰੀ ਯਾਦ ਵਿੱਚ ਬਣੇ ਥਾਵਾਂ ਦੇ ਮੁੜ ਮਾਲਕ ਬਣਾ ਦਿੱਤੇ।
ਹੂੰ।
ਸਾਰੇ ਮਸੰਦ ਤੇਰੀ ਯਾਦ ਵਿੱਚ ਬਣੇ ਥਾਵਾਂ ਦੇ ਮੁੜ ਮਾਲਕ ਬਣਾ ਦਿੱਤੇ।
ਬਣਾ ਦਿੱਤੇ।
ਇਹ ਕਿਹਾ ਸਮੇਂ ਦਾ ਝੱਖੜ ਹੈ ਜੋ ਗੁਲਾਬ ਤੇਰੇ ਨੂੰ ਪੱਤੀ ਪੱਤੀ ਕਰ ਗਿਆ। ਐ ਪਾਤਸ਼ਾਹ, ਅੱਜ ਖੂਨ ਅਸਾਂ ਦਾ ਠਰਦਾ ਠਰਦਾ।
ਹੂੰ।
ਪਰਮ ਪਾਤਸ਼ਾਹ, ਅਜੇ ਤੱਕ ਤਾਂ ਅਸੀਂ ਤੇਰੀ ਕਿਰਪਾਨ ਦੀ ਵਰਤੋਂ ਤੇਰੇ ਪਿਆਰੇ ਸਿੱਖ ਨੰਦ ਲਾਲ ਨੂੰ ਨੰਦ ਸਿੰਘ ਬਣਾਉਣ ਲਈ ਹੀ ਕੀਤੀ ਹੈ।
ਇਹ ਰ- ਰਚਨਾ ਸ- ਦੇਸ਼ ਪੰਜਾਬ ਵਿੱਚ ਛਪ ਕੇ ਗਈ। ਤਾਂ ਪੈਰਿਸ 'ਚ ਇੱਕ ਪੱਗ ਦੀ ਲੜਾਈ ਲੜ ਰਿਹਾ ਬੜਾ ਵਧੀਆ ਬੰਦਾ ਉਹ ਰਣ- ਰਣਜੀਤ ਸਿੰਘ ਪੈਰਿਸ। ਉਹਦਾ ਫੋਨ ਆਇਆ, ਕਹਿੰਦਾ ਸਿੱਖੀ ਸਿਧਾਂਤਾਂ ਨੂੰ ਸਮਝਦੇ ਵੀ ਹੋ ਤੇ ਲੇਕਿਨ ਤੁਸੀਂ ਦਵਿੰਦਰ ਸਿੰਘ ਸੈਫੀ ਕਿਉਂ ਨਹੀਂ ਲਿਖਦੇ? ਮੈਂ ਕਿਹਾ ਜੀ ਜਾਣ ਕੇ ਹਟਾਇਆ। ਉਹ ਕਹਿੰਦਾ ਕਿਉਂ, ਗੁਰੂ ਸਾਹਿਬ ਨੇ ਕਿਹਾ ਸੀ। ਅਹ ਮੈਂ ਕਿਹਾ ਭਾਈ ਨੰਦ ਲਾਲ ਨੂੰ ਤਾਂ ਕਿਹਾ ਨਹੀਂ, ਉਹ ਤਾਂ ਸਾਰੀ ਉਮਰ ਭਾਈ ਨੰਦ ਲਾਲ ਹੀ ਰਿਹਾ ਹੈ।
ਹਾਂ।
ਕਿ ਜੇ ਤੁਸੀਂ ਜ਼ਿਆਦੇ ਉੱਥੋਂ ਜ਼ਿਆਦਾ ਉਹਦੇ ਦਾਅਵੇਦਾਰੀ ਕਰਨੀ ਤਾਂ ਮੈਂ ਵੇਖ ਲਓ ਲਾ ਲੈਣਾ। ਹੈਂ। ਉਹ ਬਹੁਤ ਫਿਰ ਮਿੱਤਰ ਬਣ ਗਿਆ ਜੀ। ਸੋ ਉਹ ਮੇਰਾ ਪਰਮ ਪਾਤਸ਼ਾਹ ਅਜੇ ਤੱਕ ਤਾਂ
ਕਮਾਲ ਦੀ ਗੱਲ।
ਬਹੁਤ ਅੱਛਾ, ਕੀ ਬਾਤ ਹੈ।
ਆ ਵੀ ਜਿਹੜੀ ਜ਼ੁਲਮ ਦੇ ਖਿਲਾਫ ਉੱਠਣੀ ਚਾਹੀਦੀ ਸੀ, ਨਿੱਕੇ ਨਿੱਕੇ ਸਿਧਾਂਤਾਂ ਤੇ, ਨਿੱਕੇ ਨਿੱਕੇ ਲੜਾਈਆਂ 'ਚ, ਨਿੱਕੇ ਨਿੱਕੇ ਘੇਰਿਆਂ 'ਚ ਲੜਨ ਲੱਗ ਗਏ ਅਸੀਂ। ਸੋ ਪਰਮ ਪਾਤਸ਼ਾਹ ਅਜੇ ਤੱਕ ਤਾਂ ਅਸੀਂ ਤੇਰੀ ਕਿਰਪਾਨ ਦੀ ਵਰਤੋਂ ਤੇਰੇ ਪਿਆਰੇ ਸਿੱਖ ਨੰਦ ਲਾਲ ਨੂੰ ਨੰਦ ਸਿੰਘ ਬਣਾਉਣ ਲਈ ਹੀ ਕੀਤੀ ਹੈ। ਆਪਣੀਆਂ ਚਿੱਟੀਆਂ ਪੱਗਾਂ ਵਾਲੇ ਸਿਰ ਤੇ ਮਖਮਲੀ ਹੱਥ ਮੈਲੇ ਨਹੀਂ ਹੋਣ ਦਿੰਦੇ ਜੀ। ਉਹਨਾਂ ਨੇ ਪਾਣੀ ਨਹੀਂ ਪੀਤਾ ਸੀਗਾ ਮਖਮਲੀ ਹੱਥਾਂ ਤੋਂ ਜੀ। ਆਪਣੀਆਂ ਚਿੱਟੀਆਂ ਪੱਗਾਂ ਵਾਲੇ ਸਿਰ ਤੇ ਮਖਮਲੀ ਹੱਥ ਤੇਰੇ ਅੱਗੇ ਧਰਦਿਆਂ ਸਾਡੀ ਉਮਰਾਂ ਬੀਤੀ ਹੈ। ਤੇਰੇ ਤਖਤਾਂ ਤੇ ਲੱਗੀ ਚੜਾਵਿਆਂ ਦੀ ਢੇਰੀ, ਤੇਰੇ ਤਖਤਾਂ ਤੇ ਲੱਗੀ ਚੜਾਵਿਆਂ ਦੀ ਢੇਰੀ ਕਿਤੇ ਲੁਕ ਛਿਪ ਕੇ ਤੇ ਕਿਤੇ ਸਭ ਦੇ ਸਾਹਮਣੇ ਅਸੀਂ ਆਪਣੀ ਬੇਗੈਰਤ ਵਿੱਚ ਘੋਲ ਕੇ ਪੀਤੀ ਹੈ।
ਵਾਹ ਵਾਹ ਵਾਹ।
ਅਜੇ ਨਾ ਤਾਂ ਸਾਡੇ ਪਾਸ ਤੇਰੇ ਰੰਗਰੇਟੇ ਬੇਟਿਆਂ ਦੀ ਪਾਟੀ ਚਾਦਰ ਸਿਉਣ ਦੀ ਵਿਹਲ ਹੈ, ਅਜੇ ਨਾ ਤਾਂ ਸਾਡੇ ਪਾਸ ਤੇਰੇ ਰੰਗਰੇਟੇ ਬੇਟਿਆਂ ਦੀ ਪਾਟੀ ਚਾਦਰ ਸਿਉਣ ਦੀ ਵਿਹਲ ਹੈ, ਤੇ ਨਾ ਹੀ ਆਪਣੇ ਮਨਾਂ ਅੰਦਰਲੇ ਬੇਦਾਵਿਆਂ ਨੂੰ ਤੇਰੇ ਪ੍ਰੇਮ ਦੀ ਅੱਗ ਵਿੱਚ ਸਾੜਨ ਦੀ ਕਦੇ ਕੋਸ਼ਿਸ਼ ਕੀਤੀ ਹੈ। ਸਾਡੀ ਬਿਖਰੀ ਚੇਤਨਾ ਦਾ ਹਰ ਟੁਕੜਾ ਇੱਕ ਦੂਜੇ ਦਾ ਜ਼ਖਮ ਡੂੰਘੇਰਾ ਕਰ ਗਿਆ। ਐ ਬਾਦਸ਼ਾਹ ਅੱਜ ਖੂਨ ਅਸਾਂ ਦਾ ਠਰਦਾ ਠਰ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਬਹੁਤ
ਬਹੁਤ ਸ਼ੁਕਰੀਆ ਗੁਰੂ ਸਾਹਿਬ, ਬਹੁਤ ਸ਼ੁਕਰੀਆ ਜੀ।
ਵਧਾਈ ਪਰਮਜੀਤ।
ਗੁਰੂ ਸਾਹਿਬ ਨੂੰ ਆਪਾਂ ਅਕੀਦਤ ਪੇਸ਼ ਕਰਤੀ ਹੈ ਔਰ ਕੁਝ ਨਵੀਆਂ ਰਚਨਾਵਾਂ ਵੀ ਜੀ।
ਨਵੀਂ, ਹਾਂਜੀ, ਨਵੀਂ ਨਵੀਂ ਜ਼ਰੂਰ।
ਜੋ ਦਿਲ ਦੇ ਨੇੜੇ।